ਸਰਪੰਚ ਬਣੀ ਹੈ, ਤਾਂ ਆਪਾਂ ਦੇਖਦੇ ਹਾਂ ਕਿ ਹੁਣ ਸਮਾਜ ਦੇ ਵਿੱਚ ਹੋਰ ਵੀ ਕਈ ਜਿਹੜੇ ਅਦਾਰੇ ਨੇ ਜਾਂ ਸੰਸਥਾਵਾਂ ਨੇ, ਜਾਂ ਆਪਾਂ ਕਹਿ ਦਈਏ ਨੈਸ਼ਨਲ ਲੈਵਲ ਤੱਕ ਜਿਹੜੀਆਂ ਲੇਡੀਜ਼ ਨੇ ਅੱਜ ਕੱਲ੍ਹ ਸਭ ਤੋਂ ਅੱਗੇ ਆ ਰਹੀਆਂ ਨੇਗੀਆਂ ਆਪਣੇ ਕੰਮਾਂ ਦੇ ਵਿੱਚ। ਜੇ ਆਪਾਂ ਕਹਿ ਦਈਏ ਵੀ ਡਾਕਟਰੀ ਲਾਈਨ ਦੇ ਵਿੱਚ ਕਹਿ ਦਈਏ ਜਾਂ ਹੋਰ ਵੀ ਆਪਾਂ ਬਾਕੀ ਕੰਮਾਂ ਦੇ ਵਿੱਚ ਕਹਿ ਦਈਏ ਵੀ ਨੈਸ਼ਨਲ ਲੈਵਲ ਤੱਕ ਜਿਹੜੀਆਂ ਲੇਡੀਜ਼ ਆ, ਅੱਜ ਤੱਕ ਜਿਹੜੀਆਂ ਕੁੜੀਆਂ ਨੇ, ਉਹ ਆਪਣਾ ਕੰਮ ਨੇ ਨਿਭਾ ਰਹੀਆਂ ਨੇ ਆਪਣੀ ਜ਼ਿੰਮੇਵਾਰੀ।
ਮੇਰਾ ਪੰਚਾਇਤ ਸੈਕਟਰੀ ਹੈ, SCPO ਹੈ, ਉਹ ਲੋਕਾਂ ਨੂੰ ਜਾਣਕਾਰੀ ਦਿੰਦਾ।
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੋ ਨਵੇਂ ਪੰਚ ਸਰਪੰਚ ਬਣੇ ਨੇ, ਉਹਨਾਂ ਨੂੰ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ।
ਜਿਹੜੀ ਜ਼ਿੰਮੇਵਾਰੀ ਆ ਉਹ ਇਮਾਨਦਾਰੀ ਨਾਲ ਨਿਭਾਈਏ।
ਪੂਰੀ ਮਿਹਨਤ ਦੇ ਨਾਲ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਈਏ ਤੇ ਉਹਦਾ ਵਿਕਾਸ ਕਰੀਏ।
ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਜੀ ਵੱਲੋਂ ਸਰਪੰਚਾਂ ਦੀਆਂ ਪਹਿਲਾਂ ਮੀਟਿੰਗਾਂ ਕੀਤੀਆਂ ਗਈਆਂ ਨੇ। ਉਹਨਾਂ ਨੇ ਵੀ ਇਹੀ ਕਿਹਾ ਵੀ ਜਿਹੜੀਆਂ ਡਿਪਾਰਟਮੈਂਟ ਦੀਆਂ ਸਕੀਮਾਂ ਨੇ, ਟ੍ਰੇਨਿੰਗਾਂ ਨੇ, ਤੁਸੀਂ ਉਹਦੇ ਵੱਧ ਵਿੱਚ ਆਪਣੀ ਹਾਜ਼ਰੀ ਯਕੀਨੀ ਬਣਾਉਣੀ ਹੈ।
BDPO ਸਾਹਿਬ, ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੇ ਸਰ, ਜਿਹੜੀ ਅੱਜ ਸਰਪੰਚਾਂ ਨੂੰ, ਨਵੇਂ ਜਿਹੜੇ ਸਰਪੰਚ ਚੁਣੇ ਨੇ, ਪੰਚ ਚੁਣੇ ਗਏ ਨੇ ਜੀ, ਉਹਨਾਂ ਦੀ ਇੱਕ ਟ੍ਰੇਨਿੰਗ ਹੋਈ ਹੈ ਜੀ। ਸਰ, ਉਹਦੇ ਬਾਰੇ ਆਪ ਜੀ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਵੀ ਇਹ ਟ੍ਰੇਨਿੰਗ ਕਿਵੇਂ ਪ੍ਰੋਸੈਸ ਬਾਈ ਪ੍ਰੋਸੈਸ ਹੋਈ ਹੈ ਜੀ ਤੇ ਕਿੰਨੀ ਸਮਾਪਤੀ ਦੇ ਕਿੰਨੀ ਨੇੜੇ ਪਹੁੰਚ ਚੁੱਕੀ ਹੈ ਜੀ, ਕਿਵੇਂ ਆਪਣੇ ਵੱਲੋਂ ਪ੍ਰਬੰਧ ਕੀਤੇ ਗਏ ਨੇ ਜੀ?
ਹਾਂ, ਸਾਡੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਮਹੀਨੇ ਸਾਡੇ ਸਾਰੇ ਪੰਜਾਬ ਵਿੱਚ ਸਰਪੰਚਾਂ ਦੀ ਚੋਣ ਹੋਣ ਤੋਂ ਬਾਅਦ ਪੰਚਾਂ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਨਵੰਬਰ ਦੇ ਮਹੀਨੇ ਵਿੱਚ, ਕਿਉਂਕਿ ਇਹਨਾਂ ਪੰਚਾਂ ਸਰਪੰਚਾਂ ਨੇ, ਪੰਚਾਇਤਾਂ ਨੇ 5 ਸਾਲ ਕੰਮ ਕਰਨਾ ਹੈ ਤੇ ਜੇਕਰ ਪੰਚ ਸਰਪੰਚ ਜਿਹੜੇ ਨੇ ਆਪਣੇ ਕੰਮ ਪ੍ਰਤੀ, ਆਪਣੇ ਫਰਜ਼ਾਂ ਪ੍ਰਤੀ, ਆਪਣੀ ਜ਼ਿੰਮੇਵਾਰੀਆਂ ਪ੍ਰਤੀ, ਆਪਣੇ ਕਰਤੱਵਾਂ ਪ੍ਰਤੀ, ਆਪਣੇ ਅਧਿਕਾਰਾਂ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਨਾ ਹੋਣ ਤੇ ਉਹਨਾਂ ਨੂੰ ਕੰਮ ਕਰਨ 'ਚ ਕਾਫੀ ਤਰ੍ਹਾਂ ਦੀ ਮੁਸ਼ਕਲ ਪੇਸ਼ ਆਉਂਦੀ ਹੈ। ਸੋ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਰੇ ਪੰਜਾਬ ਦੇ ਸਰਪੰਚਾਂ ਨੂੰ ਗਰੁੱਪ ਬਣਾ ਕੇ 3 ਦਿਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਬੜੀ ਐਗਜ਼ੌਸਟਿਵ ਟ੍ਰੇਨਿੰਗ ਹੈ, ਬੜੀ ਵਿਸਥਾਰਪੂਰਵਕ ਟ੍ਰੇਨਿੰਗ ਹੈ, ਜਿਸ ਵਿੱਚ ਪੰਚਾਇਤ ਦੇ ਕੰਮਾਂ ਨਾਲ, ਗ੍ਰਾਮ ਪੰਚਾਇਤ ਦੇ ਕੰਮਾਂ ਨਾਲ ਸੰਬੰਧਿਤ ਲਗਭਗ ਸਾਰੀ ਜਾਣਕਾਰੀ ਹਰ ਤਰ੍ਹਾਂ ਦੀ, ਉਹਨਾਂ ਨੇ ਕੀ ਕੀ ਕੰਮ ਕਰਨੇ ਆ, ਕਿਵੇਂ ਕਿਵੇਂ ਕਰਨੇ ਆ, ਕੀ ਕੀ ਮੁਸ਼ਕਲਾਂ ਆਉਣੀਆਂ, ਕਿਵੇਂ ਕਿਵੇਂ ਉਹ ਵਧੀਆ ਕੰਮ ਕਰ ਸਕਦੇ ਆ, ਪਿੰਡ ਦਾ ਸੁਧਾਰ ਕਿਵੇਂ ਕਰ ਸਕਦੇ, ਉਹ ਸਾਰੀਆਂ ਚੀਜ਼ਾਂ ਦੀ ਟ੍ਰੇਨਿੰਗ ਜਿਹੜੀ ਹੈ ਇਸ 3 ਦਿਨਾਂ ਟ੍ਰੇਨਿੰਗ ਪ੍ਰੋਗਰਾਮ ਵਿੱਚ ਪੰਚਾਂ ਸਰਪੰਚਾਂ ਨੂੰ ਦਿੱਤੀ ਜਾਂਦੀ ਹੈ। ਸਾਡੇ ਇਸ ਬਲਾਕ 'ਚ 67 ਪੰਚਾਇਤਾਂ ਹੋਣ ਕਰਕੇ ਅਸੀਂ ਇਹਨਾਂ ਨੂੰ 10 ਗਰੁੱਪਾਂ 'ਚ ਵੰਡਿਆ, ਜਿਸ ਦੇ ਦੋ ਗਰੁੱਪ ਸਾਡੇ ਪੂਰੇ ਹੋ ਚੁੱਕੇ ਹਨ। ਤੀਜਾ ਗਰੁੱਪ ਜਿਹੜਾ ਚੱਲ ਰਿਹਾ, ਅੱਜ ਉਸ ਤੀਜੇ ਗਰੁੱਪ ਦਾ ਦੂਜਾ ਦਿਨ ਸੀ ਤੇ ਕੱਲ੍ਹ ਇਸ ਤੀਜੇ ਗਰੁੱਪ ਦਾ ਤੀਜਾ ਦਿਨ ਹੋਏਗਾ ਤੇ ਸੋਮਵਾਰ ਤੋਂ ਸਾਡਾ ਜਿਹੜਾ ਚੌਥਾ ਗਰੁੱਪ ਸ਼ੁਰੂ ਹੋਣਾ ਹੈ। ਭਾਵ ਕਹਿਣ ਤੋਂ ਭਾਵ ਸਾਡਾ ਇਹ ਜਿਹੜਾ ਚੱਲ ਰਿਹਾ, ਇਹਦੇ ਵਿੱਚ ਅਸੀਂ ਸਾਡੇ ਆਉਣ ਵਾਲੇ ਪੰਚਾਂ ਸਰਪੰਚਾਂ ਦੇ ਪੂਰੀ ਤਰ੍ਹਾਂ ਬੈਠਣ ਦਾ ਬਹੁਤ ਵਧੀਆ ਹਾਲ, ਸਾਰਾ ਸਾਊਂਡ ਦਾ ਪ੍ਰਬੰਧ ਕੀਤਾ ਹੈ। ਖਾਣ ਲਈ ਦੁਪਹਿਰ ਦਾ ਖਾਣਾ ਬਹੁਤ ਵਧੀਆ, ਸਾਡੇ ਵੱਲੋਂ ਬੈਸਟ ਕੋਸ਼ਿਸ਼ ਹੈਗੀ ਹੈ। ਦੋ ਟਾਈਮ ਚਾਹ ਨਾਲ ਸਨੈਕਸ ਅਸੀਂ ਦਿੰਦੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਸਾਨੂੰ ਵਿਭਾਗ ਵੱਲੋਂ ਸਮੱਗਰੀ ਪ੍ਰਾਪਤ ਹੋਈ ਹੈ, ਉਸ ਦੀ ਅਸੀਂ ਕਲਰਡ ਬੁੱਕਲੈਟ ਬਣਾ ਲਈ ਆ ਤੇ ਉਹ ਕਲਰਡ ਬੁੱਕਲੈਟ ਅਸੀਂ ਜਿਹੜੀ ਹੈ ਹਰੇਕ ਪਾਰਟੀਸਪੈਂਟ ਨੂੰ ਸਪਲਾਈ ਕਰਦੇ ਹਾਂ, ਤਾਂ ਕਿ ਉਹ ਪੰਚ ਜਾਂ ਸਰਪੰਚ ਸਮੇਂ-ਸਮੇਂ ਤੇ ਉਸ ਬੁੱਕਲੈਟ ਨੂੰ ਵੇਖ ਕੇ ਆਪਣੇ ਕੰਮਾਂ ਪ੍ਰਤੀ ਜ਼ਿਆਦਾ ਸੁਚੇਤ ਹੋ ਸਕੇ, ਜ਼ਿਆਦਾ ਜਾਗਰੂਕ ਤੇ ਹੋ ਸਕੇ ਤੇ ਆਪਣੇ ਫਰਜ਼ਾਂ ਨੂੰ ਵਧੀਆ ਢੰਗ ਨਾਲ ਨਿਭਾ ਸਕੇ। ਇਸ ਤੋਂ ਇਲਾਵਾ ਜਦੋਂ ਟ੍ਰੇਨਿੰਗ ਪੂਰੀ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਜਿਹੜਾ ਆਨਲਾਈਨ ਸਰਟੀਫਿਕੇਟ ਬਣਾ ਕੇ ਦਿੰਦੇ ਹਾਂ, ਆਨਲਾਈਨ ਸਰਟੀਫਿਕੇਟ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ, ਜੋ ਕਿ ਉਹਨਾਂ ਲਈ ਇੱਕ ਰਿਕਾਰਡ ਆ, ਇੱਕ ਮਾਣ ਦਾ ਵਿਸ਼ਾ ਹੈ। ਸੋ ਮੇਰੀ ਸਾਰੇ ਪੰਚਾਂ ਸਰਪੰਚਾਂ ਨੂੰ ਬੇਨਤੀ ਹੈ ਕਿ ਇਸ ਟ੍ਰੇਨਿੰਗ ਵਿੱਚ ਵਧੀਆ ਢੰਗ ਨਾਲ ਭਾਗ ਲੈਣ। ਮੈਂ ਹਰ ਗਰੁੱਪ ਵਿੱਚ ਜਾ ਕੇ ਉਹਨਾਂ ਨੂੰ ਇਹ ਜਾਗਰੂਕ ਕਰਦਾ ਕਿ ਇਹ ਟ੍ਰੇਨਿੰਗ ਵਧੀਆ ਢੰਗ ਨਾਲ ਕਰਨੀ ਹੈ ਤੇ ਵੱਧ ਤੋਂ ਵੱਧ ਜਾਣਕਾਰੀ ਪ੍ਰਾਪਤ ਕਰਕੇ ਆਪਣੇ ਫਰਜ਼ਾਂ ਨੂੰ ਵਧੀਆ ਢੰਗ ਨਾਲ ਨਿਭਾਉਣਾ ਹੈ।
ਸਰ, ਇੱਕ ਨਾ ਜੀ ਮੈਂ ਲਾਸਟ ਖਾਸ ਸਵਾਲ ਇੱਕ ਪੁੱਛਣਾ ਚਾਹੁੰਦਾ ਜੀ। ਆਮ ਪਬਲਿਕ ਦੇ ਵਿੱਚ ਨਾ ਜੀ ਕਿਤੇ ਕਿਤੇ ਇੱਕ ਧਾਰਨਾ ਸੁਣਨ ਦੇ ਵਿੱਚ ਆਉਂਦੀ ਹੈ ਵੀ ਇਹ ਤਾਂ ਜੀ ਸਰਕਾਰੀ ਫਾਰਮੈਲਿਟੀ ਹੈ ਜੀ। ਸਰ, ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਆ ਜੀ ਆਪਾਂ?
ਦੇਖੋ ਜੀ, ਫਾਰਮੈਲਿਟੀ, ਜੇ ਅਸੀਂ ਇਹਨੂੰ ਇੱਕ ਫਾਰਮੈਲਿਟੀ ਰੱਖਾਂਗੇ ਤਾਂ ਫਾਰਮੈਲਿਟੀ ਹੋਊਗੀ, ਬਟ ਸਾਡੀ ਕੋਸ਼ਿਸ਼ ਹੈ, ਮੈਂ ਇਸ ਦਫ਼ਤਰ 'ਚ ਬੈਠਾ ਤੇ ਮੇਰੀ ਕੋਸ਼ਿਸ਼ ਹੈ, ਮੈਂ ਆਪਣੇ ਜਿਹੜੇ ਟ੍ਰੇਨਿੰਗ ਦੇਣ ਲਈ ਸਾਡੇ ਰਿਸੋਰਸ ਪਰਸਨ ਨੇ, ਉਹਨਾਂ ਤੋਂ ਇਲਾਵਾ ਮੈਂ ਆਪਣੇ ਜੇਈ ਦੀ ਡਿਊਟੀ ਲਾਈ ਆ, ਉਹ ਟੈਕਨੀਕਲ ਕੰਮਾਂ ਲਈ ਜਾਣਕਾਰੀ ਦਿੰਦਾ ਹੈ। ਸਵੱਛ ਭਾਰਤ ਮਿਸ਼ਨ ਵਿੱਚ ਅਸੀਂ ਜਿਹੜਾ ਸੈਨੀਟੇਸ਼ਨ ਡਿਪਾਰਟਮੈਂਟ ਆ, ਉਹਨਾਂ ਤੋਂ ਬੰਦਾ ਸਪੈਸ਼ਲ ਬੁਲਾਉਂਦੇ ਆ। ਐਜੂਕੇਸ਼ਨ ਦੇ ਲੈਕਚਰ ਦੇਣ ਲਈ ਅਸੀਂ ਐਜੂਕੇਸ਼ਨ ਤੋਂ ਬੁਲਾਉਂਦੇ ਆ। ਕਹਿਣ ਤੋਂ ਭਾਵ ਕੋਰਟ ਕੇਸਾਂ ਲਈ ਮੇਰਾ ਪੰਚਾਇਤ ਅਫਸਰ ਜਾਂ ਕੋਈ ਚੰਗਾ ਜਾਗਰੂਕ ਜਿਹੜਾ ਮੇਰਾ ਪੰਚਾਇਤ ਸੈਕਟਰੀ ਹੈ, ਐਸਸੀਪੀਓ ਹੈ, ਉਹ ਲੋਕਾਂ ਨੂੰ ਜਾਣਕਾਰੀ ਦਿੰਦਾ। ਸੋ ਕਹਿਣ ਤੋਂ ਭਾਵ ਮੇਰੀ ਕੋਸ਼ਿਸ਼ ਇਹ ਆ ਕਿ ਇਹ ਮੇਰੀ ਟ੍ਰੇਨਿੰਗ ਜਿਹੜੀ ਹੈ ਵੱਖ-ਵੱਖ ਗਰੁੱਪ ਨੇ, ਇਹ ਬੈਸਟ ਹੋਣ ਤੇ ਸਰਪੰਚਾਂ ਸਰਪੰਚਾਂ ਨੂੰ ਇਹਦੇ ਬਾਰੇ ਚ ਵਧੀਆ ਤੋਂ ਵਧੀਆ ਨੌਲੇਜ ਮਿਲੇ ਜੀ।
ਬੀਡੀਪੀਓ ਸਾਹਿਬ, ਸਮਾਂ ਦੇਣ ਲਈ ਯਾਰ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਪੰਚਾਇਤ ਅਫਸਰ ਸਾਹਿਬ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜੇ ਆਪਣੇ ਹੁਣ ਟ੍ਰੇਨਿੰਗ ਚੱਲ ਰਹੀ ਹੈ ਜੀ ਨਵੇਂ ਪੰਚਾਂ ਸਰਪੰਚਾਂ ਦੀ?
ਸਤਿਕਾਰਯੋਗ ਸਾਡੇ ਭਰਾ ਲੱਖਾ ਜੀ ਪੱਤਰਕਾਰ ਸਾਹਿਬ, ਸਰਪੰਚਾਂ ਤੇ ਪੰਚਾਂ ਦੀ ਟ੍ਰੇਨਿੰਗ ਸੰਬੰਧੀ ਤੁਹਾਨੂੰ ਮਾਨਯੋਗ ਬੀਡੀਪੀਓ ਸਾਹਿਬ ਨੇ ਆਲਰੇਡੀ ਜਾਣੂ ਕਰਵਾਈ ਦਿੱਤਾ। ਮੈਂ ਤੁਹਾਨੂੰ ਬਤੌਰ ਪੰਚਾਇਤ, ਮੈਂ ਕੁਲਦੀਪ ਸਿੰਘ ਪੰਚਾਇਤ ਅਫਸਰ ਬਤੌਰ ਬਲਾਕ ਖੰਨਾ, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਨਵੇਂ ਚੁਣੇ ਗਈਆਂ ਪੰਚਾਇਤਾਂ, ਸਰਪੰਚ, ਪੰਚ, ਇਹਨਾਂ ਦੇ ਸੰਬੰਧੀ ਸਾਡੇ ਦਫ਼ਤਰ 2 ਦਸੰਬਰ ਤੋਂ ਟ੍ਰੇਨਿੰਗ ਕੈਂਪ ਸਟਾਰਟ ਹੋ ਗਿਆ, ਜਿਹੜਾ ਕਿ 16 ਜਨਵਰੀ 2025 ਤੱਕ ਚੱਲੇਗਾ।
ਇਹਦੇ ਵਿੱਚ ਮੇਨ ਸਾਡੀ ਗੱਲ ਹੈਗੀ ਆ ਕਿ ਸਰਪੰਚਾਂ ਨੂੰ ਜਿਹੜੀਆਂ ਉਹਨਾਂ ਦੀਆਂ ਡਿਊਟੀਆਂ ਨੇ, ਉਹਨਾਂ ਬਾਰੇ ਤਾਂ ਸਭ ਕੁਝ ਪਤਾ ਹੀ ਆ। ਮੈਂ ਸਰਪੰਚ ਤੇ ਪੰਚ ਸਾਹਿਬਾਨਾਂ ਨੂੰ ਕਹੂੰਗਾ ਵੀ ਆਪਣੀਆਂ ਡਿਊਟੀਆਂ ਤੋਂ ਅਲੱਗ ਜਿਹੜੀ ਸਮਾਜਿਕ ਤੌਰ ਤੇ ਸਾਡੀ ਭਾਈਚਾਰਕ ਸਾਂਝ ਹੈ, ਜਿਵੇਂ ਕਿ ਸਾਡੇ ਕੈਬਨਿਟ ਮੰਤਰੀ ਸਰਦਾਰ ਤਨਪ੍ਰੀਤ ਸਿੰਘ ਸੌਂਦ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜੀ ਨੇ ਵੀ ਪਹਿਲਾਂ ਸਰਪੰਚਾਂ ਨੂੰ ਟ੍ਰੇਨਿੰਗ ਸਟਾਰਟ ਕਰਨ ਤੋਂ ਪਹਿਲਾਂ ਮੀਟਿੰਗਾਂ ਕਰਕੇ ਸਪੈਸ਼ਲ ਦੱਸਿਆ ਵੀ ਤੁਸੀਂ ਜਿਹੜੇ ਹੁਣ ਸਰਪੰਚ ਚੁਣੇ ਗਏ ਹੋ, ਕਿਸੇ ਪਾਰਟੀ ਦੇ ਸਰਪੰਚ ਨਹੀਂ ਹੈਗੇ, ਤੁਸੀਂ ਸਾਰੇ ਪਿੰਡ ਦੇ ਸਰਪੰਚ ਹੋ। ਤੁਸੀਂ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਮੇਨ ਰੱਖਦੇ ਹੋਏ ਕੰਮ ਕਰਾਉਣੇ ਨੇ। ਤੁਹਾਡੀ ਕਿਸੇ ਨਾਲ ਕੋਈ ਬੈਰ ਵਿਰੋਧਤਾ, ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਦੀ ਗੱਲ ਆ, ਉਹ ਤਾਂ ਵਿਕਾਸ ਤਾਂ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਅਸੀਂ ਹੱਦੋਂ ਵੱਧ ਕਰਾਂਗੇ ਕਰਾਂਗੇ, ਪਰ ਜਿਹੜੀ ਮੇਨ ਤੌਰ ਤੇ ਆਪਣੀ ਭਾਈਚਾਰਕ ਸਾਂਝ ਆ, ਉਹ ਤੁਸੀਂ ਪੰਚਾਇਤਾਂ ਦੀ ਹੋਂਦ ਨੂੰ ਬਰਕਰਾਰ ਰੱਖਦੇ ਹੋਏ, ਜਿੱਦਾਂ ਆਪਣੇ ਪਹਿਲਾਂ ਫੈਸਲੇ ਪੰਚਾਇਤਾਂ ਦੇ ਵਿੱਚ ਹੁੰਦੇ ਸੀਗੇ, ਪੰਚਾਇਤ ਦੀ ਸਪੈਸ਼ਲ ਮੀਟਿੰਗ ਕਰੋ, ਸਾਂਝੀਆਂ ਥਾਵਾਂ ਤੇ ਜਿਹੜੇ ਵਿਰੋਧੀ ਆ, ਚਾਹੇ ਆਪਸੀ ਭਾਈਚਾਰਕ, ਸਾਰਿਆਂ ਨੂੰ ਉੱਥੇ ਬੁਲਾ ਕੇ ਮੇਨ ਤੌਰ ਤੇ ਉਹਨਾਂ ਦੇ ਰਾਜ਼ੀਨਾਮੇ ਕਰਾਓ, ਤਾਂ ਕਿ ਉਹ ਕੋਰਟ ਕਚਹਿਰੀਆਂ ਦੇ, ਥਾਣਿਆਂ ਦੇ, ਅਦਾਲਤਾਂ ਦੇ ਫਜ਼ੂਲ ਚੱਕਰਾਂ ਤੋਂ ਬਚਣ। ਜੇ ਸਾਡੀ ਆਪਸ ਵਿੱਚ ਭਾਈਚਾਰਕ ਸਾਂਝ ਬਣੀ ਰਹੂਗੀ ਤਾਂ ਅਸੀਂ ਹਰ ਪੱਖੋਂ ਮਜ਼ਬੂਤ ਹੋਵਾਂਗੇ, ਸਾਡਾ ਭਾਈਚਾਰਾ ਵਧੂਗਾ। ਪਿੰਡਾਂ ਦੇ ਵਿੱਚ ਜਿਵੇਂ ਬਹੁਤ ਬੁਰਾਈਆਂ ਅੱਜ ਕੱਲ੍ਹ ਨਸ਼ਿਆਂ ਦਾ ਉਹ ਚੱਲ ਰਿਹਾ, ਆਪਾਂ ਨਸ਼ੇ ਦੀ ਕੋਹੜ ਨੂੰ ਖਤਮ ਕਰਨਾ, ਇਹ ਤਾਂ ਖਤਮ ਹੋਊਗਾ ਜੇ ਸਾਡੀ ਆਪਸ ਵਿੱਚ ਸਾਰਿਆਂ ਦੀ ਭਾਈਚਾਰਕ ਸਾਂਝ ਹੋਊਗੀ। ਪਿੰਡ ਦੇ ਪਤਵੰਤੇ, ਪੰਚਾਇਤ, ਨੰਬਰਦਾਰ ਸਾਰੇ ਇਕੱਠੇ ਹੋ ਕੇ ਬਹਿਣਗੇ, ਸਹੀ ਡਿਸੀਜਨ ਲੈਣਗੇ, ਗਲਤ ਨੂੰ ਗਲਤ ਕਹਿਣਗੇ, ਸਹੀ ਨੂੰ ਸਹੀ ਕਹਿਣਗੇ। ਉੱਥੇ ਪੰਚਾਇਤ ਦੇ ਫੈਸਲੇ ਵਿੱਚ ਬੰਦਾ ਉਹਨੂੰ ਮੰਨਦਾ ਵੀ ਆ, ਉਹਨੂੰ ਆਪਣੇ ਤੌਰ ਤੇ ਸ਼ਰਮਿੰਦਗੀ ਦਾ ਸਾਹਮਣਾ ਵੀ ਕਰਨਾ ਪੈਂਦਾ। ਜਿਹੜਾ ਬੰਦਾ ਕਸੂਰਵਾਰ ਆ, ਉਹ ਮੰਨਦਾ ਵੀ ਸਾਰੇ ਭਾਈਚਾਰਕ ਨੇ, ਪੰਚਾਇਤ ਨੇ ਮੇਰੀ ਝੋਲੀ ਸਹੀ ਫੈਸਲਾ ਕਰਕੇ ਮੈਨੂੰ ਗਲਤ ਦਰੁਸਤ ਦੱਸਿਆ, ਉੱਥੇ ਉਹਨੂੰ ਮੰਨਣਾ ਵੀ ਪਊਗਾ ਵੀ ਹਾਂ, ਮੈਂ ਗਲਤ ਆ, ਤੇ ਉਹ ਭਾਈਚਾਰਕ ਫੈਸਲੇ, ਪੰਚਾਇਤਾਂ ਦੇ ਫੈਸਲੇ ਲਾਗੂ ਹੋਣਗੇ। ਜਿਹੜਾ ਪੰਚਾਇਤ ਦਾ ਫੈਸਲਾ ਲਾਗੂ ਹੋ ਗਿਆ, ਉਹਨੂੰ ਅੱਗੇ ਕੋਈ ਕਿਤੇ ਚੈਲੰਜ ਵੀ ਨਹੀਂ ਕਰਦਾ, ਕਿਉਂਕਿ ਉਹ ਰਾਜ਼ੀਨਾਮਾ ਹਰ ਇੱਕ ਜਗ੍ਹਾ ਤੇ ਆਪਾਂ ਕੋਰਟ ਕਚਹਿਰੀ ਕਿਤੇ ਜਾਵਾਂਗੇ, ਅਗਲਾ ਉਹਨੂੰ ਦੱਸ ਸਕਦਾ, ਦੇਖੋ ਜੀ, ਸਾਡਾ ਪੰਚਾਇਤ 'ਚ ਭਾਈਚਾਰਕ ਫੈਸਲਾ ਹੋ ਚੁੱਕਿਆ। ਸਭ ਤੋਂ ਵੱਡਾ ਹੈਗਾ ਆਪਾਂ ਨੂੰ ਭਾਈਚਾਰਕ ਸਾਂਝ ਬਣਾਉਣਾ। ਉਹ ਤੋਂ ਬਾਅਦ ਪਿੰਡਾਂ ਦੇ ਵਿੱਚ ਆਪਾਂ ਇਸਤਰੀਆਂ ਨੂੰ ਵੱਧ ਤੋਂ ਵੱਧ ਅਧਿਕਾਰ ਦੇਣੇ, ਇਸਤਰੀਆਂ ਨੂੰ, ਲੜਕੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ, ਉਹਨਾਂ ਨੂੰ ਚੰਗੀ ਵਿੱਦਿਆ ਦਿਵਾਉਣੀ, ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨ ਦੇ ਲਈ ਵੱਧ ਤੋਂ ਵੱਧ ਐਜੂਕੇਟ ਕਰਨਾ। ਜਿੱਦਾਂ ਹੁਣ ਆਪਾਂ ਨੂੰ ਪਤਾ ਹੀ ਹੈ, ਪੰਚਾਇਤਾਂ ਦੀ ਵਿੱਚ ਇਸਤਰੀਆਂ ਦੀ ਹੋਰ ਸਾਰੇ ਤੌਰ ਤੇ ਆਪਾਂ ਦੇਖੀਏ 50% ਰਿਜ਼ਰਵੇਸ਼ਨ ਰੱਖੀ ਜਾਂਦੀ ਹੈ। ਜਿਹੜੀਆਂ ਯੋਗ ਪੜ੍ਹੀਆਂ ਲਿਖੀਆਂ ਸਾਡੇ ਸਰਪੰਚ ਸਾਹਿਬਾਨ ਨੇ, ਪੰਚ ਨੇ, ਉਹਨਾਂ ਨੂੰ ਅਧਿਕਾਰ ਦਿਓ, ਉਹ ਖੁਦ ਜਾ ਕੇ ਆਪਣੀਆਂ ਪੰਚਾਇਤਾਂ ਦੇ ਵਿੱਚ ਬੈਠਣ, ਨੁਮਾਇੰਦਗੀ ਕਰਨ, ਲੇਡੀ ਦੇ ਪੱਖ ਦੇ ਵਿੱਚ ਹਰ ਇੱਕ ਪੱਖੋਂ ਵਧੀਆ ਫੈਸਲੇ ਲੈਣ, ਜਿਹੜੀ ਕਿ ਮਿਸਾਲ ਬਣਨ ਕਿ ਖੰਨਾ ਬਲਾਕ ਦੇ ਪੜ੍ਹੇ ਲਿਖੇ ਸਰਪੰਚ, ਇਸਤਰੀ ਸਰਪੰਚ, ਪੰਚਾਂ ਵੱਲੋਂ ਵੀ ਬਹੁਤ ਹੀ ਵਧੀਆ ਡਿਸੀਜਨ ਲਏ ਜਾਣ, ਉਹ ਆਪਾਂ ਨੂੰ ਲਾਗੂ ਕਰੀਏ। ਇਹ ਨਾ ਹੋਵੇ ਜਿਵੇਂ ਅੱਜ ਕੱਲ੍ਹ ਆਪਾਂ ਦੇਖਣ ਦੇ ਵਿੱਚ ਆਉਂਦਾ, ਲੇਡੀ ਸਰਪੰਚ ਹੁੰਦੀ ਆ, ਉਹਦੇ ਘਰਾਂ ਬਸ ਇੱਕ ਸਰਪੰਚ ਦੀ ਮੋਹਰ ਲਾ ਕੇ ਉਹਨਾਂ ਨੂੰ ਘਰੇ ਰੱਖ ਦਿੰਦਾ ਤੇ ਮੀਟਿੰਗਾਂ ਤੇ ਕਿਤੇ ਜਾਣਾ ਤੇ ਮੂਹਰੇ ਹੋ ਕੇ ਆਪ ਜਾਂਦੇ ਨੇ। ਇਸ ਤਰ੍ਹਾਂ ਅਸੀਂ ਲੇਡੀ ਦੇ, ਇਸਤਰੀ ਦੇ ਅਧਿਕਾਰ ਤੇ ਡਾਕਾ ਮਾਰਦੇ ਹਾਂ, ਸਾਨੂੰ ਇਹ ਨਹੀਂ ਮਾਰਨਾ ਚਾਹੀਦਾ। ਜਿਹੜੀ ਕੈਪੇਬਲ ਸਰਪੰਚ ਹੈਗੀ ਆ, ਉਹਨੂੰ ਖੁਦ ਸਾਰੇ ਫੈਸਲੇ ਆਪਣੇ ਆਪ ਲੈਣੇ ਚਾਹੀਦੇ ਨੇ। ਇਹ ਤੋਂ ਵੱਧ ਤੋਂ ਵੱਧ ਜਿਵੇਂ ਹੁਣ ਪਿੰਡਾਂ ਦੇ ਵਿੱਚ ਐਸੀ ਭਾਈਚਾਰਕ ਸਾਂਝ ਰੱਖਣੀ, ਜਿਵੇਂ ਆਪਾਂ ਦੇਖਦੇ ਹਾਂ ਹਰੇਕ ਪਿੰਡ ਦੇ ਵਿੱਚ ਧਾਰਮਿਕ ਤੌਰ ਤੇ ਗੁਰਦੁਆਰਾ ਸਾਹਿਬ ਅਲੱਗ-ਅਲੱਗ ਨੇ, ਸ਼ਮਸ਼ਾਨ ਘਾਟ ਅਲੱਗ-ਅਲੱਗ ਬਣਾਏ ਹੋਏ ਨੇ, ਇਹ ਚੰਗੀ ਗੱਲ ਨਹੀਂ ਹੈਗੀ। ਸਾਨੂੰ ਜਾਂ ਪਰਮਾਤਮਾ ਨੇ ਕਿਹਾ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ, ਸਾਨੂੰ ਉਹਨਾਂ ਨੂੰ ਮੰਨਣਾ ਚਾਹੀਦਾ। ਇਹ ਨਹੀਂ ਹੈਗਾ ਵੀ ਅਸੀਂ ਇੱਕ ਸਿਰਫ ਸਵੇਰੇ ਨਿਤਨੇਮ ਸਾਹਿਬ ਦਾ ਪਾਠ ਕਰ ਲਿਆ ਤੇ ਅਸੀਂ ਉਹਨਾਂ ਨੂੰ ਅਮਲ ਵਿੱਚ ਨਾ ਲਾਈਏ। ਸਭ ਤੋਂ ਜ਼ਰੂਰੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਅਮਲ ਵਿੱਚ ਲਿਆਉਂਦੇ ਹੋਏ ਉਹਨਾਂ ਉਪਦੇਸ਼ਾਂ ਨੂੰ ਮੰਨਦੇ ਹੋਏ ਅਮਲ ਤੌਰ ਤੇ ਜਾਮਾ ਪਹਿਨਾਈਏ। ਜੇ ਅਸੀਂ ਗੁਰਬਾਣੀ ਦੇ ਉਪਦੇਸ਼ਾਂ ਨੂੰ ਮੰਨਦੇ ਹੋਏ ਜਾਮਾ ਪਹਿਨਾ ਕੇ ਸਹੀ ਫੈਸਲੇ ਕਰਾਂਗੇ ਤਾਂ ਜਿੱਦਾਂ ਸਾਡੀਆਂ ਪੰਚਾਇਤਾਂ ਨੇ, ਉਹਨਾਂ ਨੂੰ ਕਿਤੇ ਕੋਰਟ ਕਚਹਿਰੀ ਹੋਰ ਕਿਤੇ ਵੀ ਜਾਣ ਦੀ ਲੋੜ ਨਹੀਂ ਪਊਗੀ। ਥਾਣੇ 'ਚ ਸਾਨੂੰ ਤਾਂ ਜਾਣ ਦੀ ਲੋੜ ਪੈਂਦੀ ਹੈ ਜੇ ਸਾਡੀਆਂ ਪੰਚਾਇਤਾਂ ਸਹੀ ਡਿਸੀਜਨ ਨਹੀਂ ਲੈਂਦੀਆਂ, ਉਹ ਪਾਰਟੀਬਾਜ਼ੀ ਦੇ ਵਿੱਚ ਲੱਗ ਕੇ ਇੱਧਰ ਉੱਧਰ ਗਲਤ ਫੈਸਲੇ ਕਰਦੀਆਂ ਨੇ। ਜੇ ਆਪਾਂ ਭਾਈਚਾਰਕ ਤੌਰ ਤੇ ਪੰਚਾਇਤ ਬਹਿ ਕੇ ਫੈਸਲਾ ਕਰੇ, ਸਹੀ ਨੂੰ ਸਹੀ ਕਹੇ, ਗਲਤ ਨੂੰ ਗਲਤ ਕਹੇ, ਤਾਂ ਤੁਹਾਨੂੰ ਕੋਰਟ ਕਚਹਿਰੀਆਂ ਦੇ ਚੱਕਰ ਖਤਮ ਹੋ ਜਾਣਗੇ। ਸਾਡੀ ਪੰਚਾਇਤਾਂ ਵੀ ਬਹੁਤ ਵਧੀਆ ਮਿਸਾਲ ਦੇ ਤੌਰ ਤੇ ਕੜੀ ਟੂ ਕੜੀ ਜੁੜਦੇ ਹੋਏ ਵਿਕਾਸ ਦੀਆਂ ਲੀਹਾਂ ਬਹੁਤ ਅੱਗੇ ਵਧਣਗੀਆਂ। ਮੇਰੀ ਤਾਂ ਇਹੀ ਦੁਆਵਾਂ ਨੇ ਕਿ ਆਉਣ ਵਾਲੀਆਂ ਪੰਚਾਇਤਾਂ ਆਪਣੇ ਵਧੀਆ ਡਿਊਟੀ ਨਿਭਾਉਣ, ਵਧੀਆ ਫੈਸਲੇ ਕਰਨ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਚੌਗੁਣੀ ਤਰੱਕੀ ਨਾਲ ਫੈਸਲੇ ਲੈਣ ਦੀ ਹਿੰਮਤ ਬਖਸ਼ੇ ਜੀ।
ਸਰ, ਜਿਵੇਂ ਕਿ ਆਪਣੇ ਵੱਲੋਂ ਬਹੁਤ ਵਧੀਆ ਪ੍ਰਬੰਧ ਵੀ ਕੀਤੇ ਗਏ ਨੇ ਜੀ, ਔਰ ਬਹੁਤ ਵਧੀਆ ਡਿਟੇਲ 'ਚ ਸਮਝਾਇਆ ਜਾਂਦਾ ਜੀ ਨਵੇਂ ਪੰਚਾਂ ਨੂੰ, ਸਰਪੰਚਾਂ ਨੂੰ ਤੇ ਉਹਨਾਂ ਦੇ ਫਰਜ਼ਾਂ ਬਾਰੇ। ਸਰ, ਉਹਨਾਂ ਦੇ ਸਮਝ ਵੀ ਪੈਂਦੀ ਹੈ ਕਿ ਐਦਾਂ ਬੈਠ ਕੇ ਮੁੜ ਜਾਂਦੇ ਨੇ ਜੀ ਜਿਹੜੇ ਕੋਈ ਪੰਚ ਸਰਪੰਚ ਜਿਹੜੇ ਨਵੇਂ ਆ ਅੱਜ ਪਾਰਟਿਸਿਪੇਟ ਕਰਦੇ ਨੇ ਜੀ ਮੀਟਿੰਗਾਂ ਦੇ ਵਿੱਚ?
ਇਹ ਪੱਤਰਕਾਰ ਸਾਹਿਬ, ਜਿਹੜੇ ਅੱਜ ਕੱਲ੍ਹ ਆਪਣੇ ਨੋਮੀਨੇਟ ਹੋਏ ਨੇ ਸਰਪੰਚ ਤੇ ਪੰਚ, ਨਵੀਆਂ ਪੰਚਾਇਤਾਂ ਹੋਂਦ ਵਿੱਚ ਆਈਆਂ ਨੇ, ਇਹਨਾਂ ਦੇ ਵਿੱਚ ਲਗਭਗ ਸਾਰੇ ਯੰਗ ਮੁੰਡੇ ਨੇ, ਯੰਗ ਇਸਤਰੀਆਂ ਨੇ। ਸਾਰੇ ਸਰਪੰਚ ਤੇ ਪੰਚ ਸਾਹਿਬਾਨ ਪੜ੍ਹੇ ਲਿਖੇ ਨੇ। ਉਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ ਬਹੁਤ ਵਧੀਆ ਧਿਆਨਪੂਰਵਕ ਸੁਣ ਰਹੇ ਨੇ, ਉਹ ਗੱਲਾਂ ਤੇ ਅਮਲ ਵੀ ਕਰ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ, ਜਿਹੜੇ ਸਰਪੰਚ ਪੰਚ ਨੇ ਖੁਦ ਖੜੇ ਹੋ ਕੇ ਵਾਰ-ਵਾਰ ਪੁੱਛਦੇ ਨੇ ਵੀ ਸਾਨੂੰ ਦੱਸੋ ਜੀ, ਆਹ ਜਿਹੜਾ ਤੁਸੀਂ ਐਕਟ ਦੱਸ ਰਹੇ ਹੋ ਜਾਂ ਮੀਟਿੰਗਾਂ ਕਰਨੀਆਂ ਨੇ, ਪੰਚ ਸਾਡੇ ਨਾਲ ਨਹੀਂ ਚੱਲਦੇ, ਤਾਂ ਉੱਥੇ ਅਸੀਂ ਕਿਵੇਂ ਡਿਸੀਜਨ ਲੈਣਾ। ਉਹ ਖੁਦ ਵਾਰ-ਵਾਰ ਪੁੱਛ ਰਹੇ ਨੇ। ਇਹਦਾ ਮਤਲਬ ਉਹਨਾਂ ਦਾ ਪੂਰਾ ਇੰਟਰਸਟ ਹੈ। ਜਿਹੜੀ ਟ੍ਰੇਨਿੰਗ ਆਪਣੇ ਡਿਪਾਰਟਮੈਂਟ ਕੰਨੀਓਂ ਦਿੱਤੀ ਜਾ ਰਹੀ ਆ, ਇਹਦਾ ਬਹੁਤ ਵਧੀਆ ਪੋਜ਼ਿਟਿਵ ਰਿਜ਼ਲਟ ਆ ਰਿਹਾ ਜੀ, ਕਿਉਂਕਿ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਜੀ ਵੱਲੋਂ ਸਰਪੰਚਾਂ ਦੀਆਂ ਪਹਿਲਾਂ ਮੀਟਿੰਗਾਂ ਕੀਤੀਆਂ ਗਈਆਂ ਨੇ। ਉਹਨਾਂ ਨੇ ਵੀ ਇਹੀ ਕਿਹਾ ਵੀ ਜਿਹੜੀਆਂ ਡਿਪਾਰਟਮੈਂਟ ਦੀਆਂ ਸਕੀਮਾਂ ਨੇ, ਟ੍ਰੇਨਿੰਗਾਂ ਨੇ, ਤੁਸੀਂ ਉਹਦੇ ਵੱਧ ਦੇ ਵਿੱਚ ਆਪਣੀ ਹਾਜ਼ਰੀ ਯਕੀਨੀ ਬਣਾਉਣੀ ਹੈ। ਇਸ ਲਈ ਇਹ ਟ੍ਰੇਨਿੰਗ ਦੇ ਵਿੱਚ ਸਾਰੇ ਸਰਪੰਚ ਪੰਚਾਂ ਦੀ ਹਾਜ਼ਰੀ ਜੀ 100% ਯਕੀਨੀ ਹੈ ਤੇ ਉਹਨਾਂ ਦੇ ਲਈ ਆਪਾਂ ਨੇ ਬਹੁਤ ਵਧੀਆ ਸਰਕਾਰ ਤੌਰ ਤੇ ਜੋ ਪ੍ਰਬੰਧ ਨੇ, ਵਧੀਆ ਢੁਕਵੇਂ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੂੰ ਡੇਲੀ ਆਉਣ ਜਾਣ ਦਾ 200 ਰੁਪਈਆ ਮਾਣ ਭੱਤਾ ਵੀ ਦਿੱਤਾ ਜਾ ਰਿਹਾ। ਯਾਨੀ ਇਹ ਟ੍ਰੇਨਿੰਗ ਦੇ ਬਹੁਤ ਵਧੀਆ ਪੋਜ਼ਿਟਿਵ ਰਿਜ਼ਲਟ ਆਉਣਗੇ। ਆਉਣ ਵਾਲੇ ਸਮੇਂ 'ਚ ਵੀ ਦੇਖਿਓ ਤੁਸੀਂ, ਜਿਹੜੇ ਸਾਡੇ ਸਰਪੰਚ ਤੇ ਪੰਚ ਨਵੇਂ ਚੁਣ ਕੇ ਆਏ ਨੇ, ਇਹ ਵਿਕਾਸ ਦੇ ਤੌਰ ਤੇ ਵਿਕਾਸ ਤਾਂ ਕਰਨਗੇ ਕਰਨਗੇ, ਆਪਣੀ ਡਿਊਟੀ ਸਮਾਜਿਕ ਪੱਖੋਂ ਵੀ ਪੂਰੀ ਤਰ੍ਹਾਂ ਵਧੀਆ ਢੰਗ ਨਾਲ ਨਿਭਾਉਣਗੇ। ਐਂਡ ਦੇ ਵਿੱਚ ਮੈਂ ਪੱਤਰਕਾਰ ਸਾਹਿਬ, ਜਿੰਨੇ ਵੀ ਸਰਪੰਚ ਪੰਚ ਅੱਜ ਦੀ ਟ੍ਰੇਨਿੰਗ ਵਿੱਚ ਹਾਜ਼ਰ ਹੋਏ ਨੇ, ਸਾਰਿਆਂ ਦਾ ਬੀਡੀਪੀਓ ਦਫ਼ਤਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ। Thank you, ਸ਼ੁਕਰੀਆ।
ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਇੱਥੇ ਇਕੱਠੇ ਹੋਏ ਆ, ਤੁਹਾਨੂੰ ਮੈਸੇਜ ਲੱਗਿਆ ਸੀ ਵੀ ਆਪਾਂ ਕਿਸ ਕੰਮ ਕਾਰਵਾਈ ਜਿਹੜੀ ਆਪਾਂ ਨੇ ਇੱਥੇ ਜਿਹੜੀ ਟ੍ਰੇਨਿੰਗ ਹੈ ਵੀ ਸਾਨੂੰ ਕਿਹਦੇ ਲਈ ਇੱਥੇ ਅੱਜ ਜਿਹੜਾ ਉਹ ਬੁਲਾਇਆ ਗਿਆ। ਉਹਦੇ ਲਈ ਆਪਾਂ ਨੇ ਅੱਜ ਤੁਸੀਂ ਦੇਖ ਰਹੇ ਹੋ ਵੀ ਆਪਾਂ ਨੇ ਜਿਹੜਾ ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਪੰਜਾਬੀ ਰਾਜ ਸੰਸਥਾਵਾਂ ਦੇ ਨਵੇਂ ਚੁਣੇ ਗਏ ਜਿਹੜੇ ਤੁਸੀਂ ਸਰਪੰਚਾਂ ਅਤੇ ਪੰਚਾਂ ਦੇ ਲਈ ਇੱਕ 3 ਰੋਜ਼ਾ ਟ੍ਰੇਨਿੰਗ ਪ੍ਰੋਗਰਾਮ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਇਹ ਆਪਣਾ ਜਿਹੜਾ ਪ੍ਰੋਗਰਾਮ ਹੈ ਆਪਣੇ ਆ 2 ਦਸੰਬਰ ਤੋਂ ਲੈ ਕੇ 16 ਜਨਵਰੀ ਦੇ ਤੱਕ ਜਿਹੜਾ ਇਹ ਕੰਪਲੀਟ ਹੈ, ਜਿਹੜਾ ਆਪਣਾ ਇਸੇ ਬਲਾਕ ਦੇ ਵਿੱਚ ਕਰਵਾਇਆ ਜਾਣਾ। ਇਹਦੇ ਥਰੂ ਆਪਾਂ ਨੇ ਜਿਹੜੇ ਨਵੇਂ ਸਰਪੰਚ ਸਾਹਿਬਾਨ ਤੇ ਪੰਚ ਸਾਹਿਬਾਨ ਜਿਹੜੇ ਸਾਡੇ ਰੂਬਰੂ ਡੇ ਬਾਈ ਡੇ ਹੁੰਦੇ ਨੇ, ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਟ੍ਰੇਨਿੰਗ ਦਾ ਸਾਡਾ ਸ਼ਡਿਊਲ ਹੈ ਵੀ ਉਹ ਪ੍ਰੋਵਾਈਡ ਕਰੀਏ ਤੇ ਤਾਂ ਕਿ ਜਿਹੜੇ ਨਵੀਆਂ ਪੰਚਾਇਤਾਂ ਆਈਆਂ ਨੇ ਉਹ ਆਪਣੇ ਜਿਹੜੇ ਪਿੰਡਾਂ ਦਾ ਵਿਕਾਸ ਹੈ ਵਧੀਆ ਢੰਗ ਦੇ ਨਾਲ ਕਰ ਸਕਣ। ਇਹਦੇ ਲਈ ਆਪਾਂ ਜਿਹੜੇ ਆਪਣੇ ਸਥਾਈ ਵਿਕਾਸ ਟੀਚੇ ਨੇ, ਆਪਾਂ ਉਹਨਾਂ ਦੇ ਬਾਰੇ ਹੁਣ ਗੱਲਬਾਤ ਕਰਾਂਗੇ।
2015 ਦੇ ਵਿੱਚ ਉਹਨੇ ਆਪਣੇ ਵਿਆਪਕ ਮਿੱਥੇ ਨੇ, ਜਿਹੜੇ ਟੀਚੇ ਨੇ ਉਹ ਮਿੱਥੇ ਨੇ। ਉਹਨਾਂ ਨੇ ਆਪਣੇ ਜਿਹੜੇ 2015 ਦੇ ਵਿੱਚ ਜਿਹੜੇ 29 ਵਿਸ਼ੇ ਨੇ ਆਪਣੇ ਕਵਰ ਕੀਤੇ ਨੇਗੇ ਵੀ ਅਸੀਂ ਜਿਹੜੇ ਆਪਣੇ ਪਿੰਡਾਂ ਦੇ ਵਿਕਾਸ ਦੇ ਲਈ ਜਿਹੜੇ 29 ਵਿਸ਼ੇ ਨੇ ਉਹ ਲੈਣੇ ਨੇ। ਉਹਦੇ ਵਿੱਚ ਆਪਣਾ ਸਿਹਤ ਆ ਜਾਂਦਾ, ਆਪਣੀਆਂ ਸਿੱਖਿਆ ਆ ਜਾਂਦੀ ਹੈ ਤੇ ਬਾਕੀ ਸਾਰੇ ਜਿਹੜੇ ਆਪਣੇ ਡਿਪਾਰਟਮੈਂਟ ਨੇ, ਉਹ ਉਹਨਾਂ ਦੇ ਥਰੂ ਦੇ ਅਕੋਰਡਿੰਗ ਆਪਾਂ ਨੇ ਕੀ ਕਰਨਾ, ਪਿੰਡਾਂ ਦਾ ਵਿਕਾਸ ਹੈ ਜਿਹੜਾ ਉਹ ਕਰਨਾ। ਚਾਹੇ ਆਪਣੇ ਬਿਮਾਰੀਆਂ ਨੂੰ ਲੈ ਕੇ ਹੋ ਗਿਆ ਪਿੰਡਾਂ ਦੇ ਵਿੱਚ, ਚਾਹੇ ਆਪਣੇ ਪਿੰਡਾਂ ਦੇ ਵਿਕਾਸ ਦੇ ਵਿੱਚ ਆਪਾਂ ਨੇ ਕੋਈ ਵੀ ਆਪਣੇ ਪਿੰਡ ਦੇ ਵਿੱਚ ਨਵਾਂ ਕੰਮ ਸ਼ੁਰੂ ਕਰਨਾ, ਉਹਦੇ ਲਈ ਕੀ ਹੈ, 29 ਵਿਸ਼ੇ ਜਿਹੜੇ ਨੇ ਸਰਕਾਰ ਨੇ ਉਹ ਨਿਸ਼ਚਿਤ ਕੀਤੇ ਨੇ। ਹੁਣ ਵਿਸ਼ੇ ਜ਼ਿਆਦਾ ਸੀ ਤਾਂ ਉਹਨਾਂ ਨੇ ਫਿਰ ਕੀ ਕੀਤਾ, ਇਹਨਾਂ ਨੂੰ 17 LDGs ਜਿਹੜੇ ਗੋਲ ਸੀਗੇ ਉਹਨਾਂ ਦੇ ਵਿੱਚ ਡਿਵਾਈਡ ਕਰਤਾ ਤੇ ਅੱਗੇ ਇਹਨਾਂ ਨੂੰ ਕੀ ਕੀਤਾ, 9 ਥੀਮ ਦੇ ਵਿੱਚ ਡਿਵਾਈਡ ਕਰਤਾ। ਹੁਣ ਥੀਮ ਹੈਗੇ ਨੇ ਆਪਣੇ ਗਰੀਬੀ ਮੁਕਤ ਤੇ ਉੱਨਤ ਆਜੀਵਿਕਾ ਵਾਲਾ ਪਿੰਡ, ਸਿਹਤਮੰਦ ਪਿੰਡ, ਬਾਲ ਮਿੱਤਰ ਪਿੰਡ ਤੇ ਪਾਣੀ ਭਰਪੂਰ ਪਿੰਡ, ਸਵੱਛ ਤੇ ਹਰਿਆ ਭਰਿਆ ਪਿੰਡ, ਸਵੈ ਨਿਰਭਰ ਤੇ ਬੁਨਿਆਦੀ ਢਾਂਚੇ ਵਾਲਾ ਪਿੰਡ, ਸਮਾਜਿਕ ਤੌਰ ਤੇ ਸੁਰੱਖਿਅਤ ਪਿੰਡ, ਚੰਗੇ ਸ਼ਾਸਨ ਵਾਲਾ ਪਿੰਡ, ਔਰਤਾਂ ਦੇ ਅਨੁਕੂਲ ਪਿੰਡ। ਤੇ ਹਾਂਜੀ, ਇੱਥੇ ਤੱਕ ਆਪਣੇ ਜਿਹੜੇ ਨੇਗੇ 9 ਥੀਮ ਨੇ ਕਵਰ ਹੋ ਜਾਂਦੇ ਨੇਗੇ। ਇਹ ਜਿਹੜੇ ਥੀਮ ਨੇ, ਇਹਨਾਂ ਦੇ ਅਕੋਰਡਿੰਗ ਆਪਾਂ ਨੇ ਜਿਹੜਾ ਇੱਕ ਇਹਨਾਂ ਦੇ ਵਿੱਚੋਂ ਵਿਸ਼ਾ ਲੈ ਲੈਣਾ ਵੀ ਆਪਾਂ ਨੇ ਜਦੋਂ ਵੀ ਕਿਸੇ ਪਿੰਡ ਦਾ ਵਿਕਾਸ ਕਰਨਾ, ਉਹਨਾਂ ਦੇ ਵਿੱਚ ਕੀ ਹੈ, ਇੱਕ ਵਿਸ਼ਾ ਲੈ ਲੈਣਾ ਵੀ ਆਪਾਂ ਨੇ ਉਸੇ ਵਿਸ਼ੇ ਦੇ ਉੱਪਰ ਕੰਮ ਕਰਨਾ। ਮੰਨ ਲਓ ਆਪਾਂ ਨੇ ਗਰੀਬੀ ਦੇ ਮੁਕਤ ਆਪਣੇ ਪਿੰਡ ਨੂੰ ਬਣਾਉਣਾ, ਤਾਂ ਕੀ ਕਰਨਾ, ਆਪਾਂ ਨੇ ਇੱਕ ਵਿਸ਼ਾ ਗਰੀਬੀ ਦੇ ਬਾਰੇ ਆਪਣਾ ਲੈ ਲੈਣਾ, ਉਹਦੇ ਤੇ ਕੀ ਕਰਨਾ, ਸਾਲ ਭਰ ਜਿਹੜਾ ਆਪਾਂ ਨੇ ਕੰਮ ਕਰਨਾ, ਸਾਲ ਕਹਿ ਲਓ ਜਾਂ 2 ਸਾਲ, ਆਪਾਂ ਨੇ ਉਹੀ ਵਿਸ਼ੇ ਤੇ ਕੰਮ ਕਰਨਾ, ਕਿਉਂਕਿ ਆਪਾਂ ਜੇ ਹੋਰ ਵਿਸ਼ੇ ਵਿੱਚ ਲੈ ਲਏ, ਐਡ ਕਰ ਲਏ, ਤਾਂ ਕੀ ਆਪਣਾ ਨਾ ਤਾਂ ਆਪਾਂ ਉਹ ਕਵਰ ਕਰ ਪਾਵਾਂਗੇ ਤੇ ਨਾ ਹੀ ਇਹ ਵਾਲਾ। ਇਸ ਦੇ ਲਈ ਆਪਣਾ ਇਹ ਫਰਜ਼ ਬਣ ਜਾਂਦਾ ਵੀ ਆਪਾਂ ਜਿਹੜਾ ਕੰਮ ਹੈ ਸਿਰਫ ਇੱਕ ਵਿਸ਼ੇ ਦੇ ਉੱਪਰ ਹੀ ਪੂਰਾ ਨਿਰਭਰ ਕਰਨਾ, ਆਪਣਾ ਫੋਕਸ ਕਰਨਾ। ਤੇ ਜਦੋਂ ਆਪਾਂ ਨੇ ਇੱਕ ਵਿਸ਼ਾ ਜਿਹੜਾ ਆਪਣਾ ਪੂਰਾ ਕਰ ਲਿਆ, ਕੰਪਲੀਟ ਕਰ ਲਿਆ ਇਹ ਥੀਮ, ਤਾਂ ਆਪਾਂ ਖੁਦ ਵੀ ਕੀ ਕਰਾਂਗੇ, ਅਗਲੇ ਵਿਸ਼ੇ ਦੇ ਵੱਲ ਆਪਣਾ ਮੂਵ ਕਰ ਜਾਵਾਂਗੇ। ਆਪਾਂ ਨੂੰ ਪੂਰੀ ਤਰ੍ਹਾਂ ਇਹ ਅਹਿਸਾਸ ਹੋ ਜਾਊਗਾ ਵੀ ਆਪਾਂ ਨੇ ਜਿਹੜਾ ਕੰਮ ਆਪਣੇ ਪਿੰਡ ਦੇ ਵਿਕਾਸ ਲਈ ਸ਼ੁਰੂ ਕੀਤਾ ਸੀ, ਉਹ ਆਪਣਾ ਇੱਕ ਕੰਪਲੀਟ ਹੋ ਚੁੱਕਿਆ ਤੇ ਆਪਾਂ ਵੀ ਇੱਕ ਤਰ੍ਹਾਂ ਦਾ ਆਪਣੇ ਪਿੰਡ ਦੇ ਨਿਰਭਰ ਹੋ ਜਾਵਾਂਗੇ ਵੀ ਜਿਹੜਾ ਕੰਮ ਹੈ ਉਹ ਪੂਰੇ ਤਸੱਲੀ ਬਖਸ਼ ਤਰੀਕੇ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਇਹਦੇ ਲਈ ਕੀ ਆ, ਫਿਰ ਆਪਾਂ ਅਗਲੇ ਗੋਲ ਦੇ ਵੱਲ ਆਪਾਂ ਮੂਵ ਕਰਾਂਗੇ। ਜਿਹੜੇ ਵਿਸ਼ੇ ਟੀਚੇ ਦਿੱਤੇ ਗਏ ਨੇਗੇ, ਇਹ 2030 ਤੱਕ ਆਪਾਂ ਨੂੰ ਇਹਨਾਂ ਦੀ ਪ੍ਰਾਪਤੀ ਦੇ ਲਈ ਜਿਹੜਾ ਸਮਾਂ ਜਿਹੜਾ ਮਿੱਥਿਆ ਗਿਆ ਵੀ 2030 ਤੱਕ ਜਿਹੜੇ ਨੇ ਇਹ ਟੀਚੇ ਨੇ ਉਹ ਆਪਾਂ ਨੇ ਕੰਪਲੀਟ ਕਰਨੇ ਨੇ। ਇਹਨਾਂ ਤੇ ਆਪਣੀ ਪ੍ਰਾਪਤੀ ਹੈ ਜਿਹੜੀ 9 ਵਿਸ਼ਿਆਂ ਤੇ ਉਹ ਪੂਰੀ ਪਕੜ ਹੈ ਜਿਹੜੀ ਉਹ ਮਜ਼ਬੂਤ ਕਰਨੀ ਆ। ਜਦੋਂ ਆਪਾਂ ਇਹ 9 ਵਿਸ਼ਿਆਂ ਤੇ ਆਪਣੀ ਪਕੜ ਹੈ ਜਿਹੜੀ ਮਜ਼ਬੂਤ ਕਰ ਲਈ, ਤਾਂ ਆਪਾਂ ਆਪਣੇ ਪਿੰਡਾਂ ਨੂੰ ਕੀ ਹੈ, ਇੱਕ ਵਿਕਸਿਤ ਪਿੰਡਾਂ ਦੇ ਰੂਪ ਦੇ ਵਿੱਚ ਸਾਹਮਣੇ ਲੈ ਕੇ ਆਵਾਂਗੇ ਤੇ ਆਪਣਾ ਜਿਹੜਾ ਪਿੰਡ ਨੇ ਆਪਾਂ ਨੂੰ ਇੱਕ ਵਿਕਸਿਤ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੇ।
ਇਸੇ ਤੇ ਹੀ ਆਪਾਂ ਦੇਖ ਲੈਂਦੇ ਹਾਂ ਵੀ ਪਿੰਡਾਂ ਦੇ ਵਿੱਚ ਫਿਰਨੀ ਤੇ ਦਰਖਤ ਲੱਗੇ ਹੋਏ ਨੇ ਜਾਂ ਗੁਰਦੁਆਰੇ ਦੀ ਹਾਲਤ ਹੈ ਜਿਹੜੀ ਉਹ ਬਹੁਤ ਵਧੀਆ, ਜਾਂ ਆਪਣੇ ਸਕੂਲ ਬਣਿਆ ਹੋਇਆ ਫਿਰਨੀ ਦੇ ਪਿੰਡ ਦੇ ਆਪਣੇ ਮੇਨ ਸੜਕ ਤੇ ਆਪਾਂ ਕਹਿ ਦਿੰਦੇ ਹਾਂ ਬਣਿਆ ਹੋਇਆ, ਤੇ ਉਹਦੀ ਹਾਲਤ ਆਪਾਂ ਦੇਖ ਕੇ ਆਪਣਾ ਅੰਦਾਜ਼ਾ ਲਾ ਲੈਂਦੇ ਹਾਂ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਦੁਆਰਾ ਜਿਹੜਾ ਕੰਮ ਹੈ ਉਹ ਵਧੀਆ ਢੰਗ ਦੇ ਨਾਲ ਕੀਤਾ ਜਾ ਰਿਹਾ। ਇਹਦੇ ਤੋਂ ਹੀ ਆਪਣਾ ਅੰਦਾਜ਼ਾ ਲੱਗ ਜਾਂਦਾ। ਇਹ ਆਪਣਾ ਹੁਣ ਜਿਹੜੀਆਂ ਆਪਾਂ ਨੂੰ ਗ੍ਰਾਂਟਾਂ ਆਉਂਦੀਆਂ ਨੇ ਆਪਾਂ ਨੂੰ, ਜਾਂ ਆਪਾਂ ਕਹਿ ਦਿੰਦੇ ਵੀ ਆਪਾਂ ਧਾਰਮਿਕ ਸਥਾਨਾਂ ਤੇ ਨਹੀਂ ਲਾਉਣੀਆਂ ਹੈਗੀਆਂ। ਇਹਦੇ ਲਈ ਕੀ ਹੈ ਵੀ ਆਪਾਂ ਨੂੰ ਸਿੱਖਿਆ ਦੇ ਲਈ ਵੀ ਜਿਹੜੀਆਂ ਗ੍ਰਾਂਟਾਂ ਆਪਾਂ ਨੂੰ ਆਉਂਦੀਆਂ ਨੇਗੀਆਂ, ਇਹ ਆਪਣੇ ਪੰਚਾਇਤਾਂ ਨੂੰ ਗ੍ਰਾਂਟਾਂ ਆਉਂਦੀਆਂ ਨੇਗੀਆਂ, 15ਵੀਂ ਵਿੱਤ ਕਮਿਸ਼ਨ ਦੇ ਵਿੱਚੋਂ ਵੀ ਇਹ ਗ੍ਰਾਂਟਾਂ ਜਿਹੜੀਆਂ ਨੇ ਆਉਂਦੀਆਂ ਨੇਗੀਆਂ। ਇਹ ਤੋਂ ਕੀ ਹੁੰਦਾ ਕਿ ਆਪਾਂ ਜਿਹੜੀਆਂ ਉਹ ਗ੍ਰਾਂਟਾਂ ਨੇ, ਆਪਣਾ ਫਰਜ਼ ਬਣ ਜਾਂਦਾ ਪੰਚਾਇਤਾਂ ਦਾ ਵੀ ਆਪਾਂ ਜਿਹੜੀ ਆ ਆਪਾਂ ਨੂੰ ਗ੍ਰਾਂਟ ਆਈ ਹੈ, ਆਪਾਂ ਉਹਨੂੰ ਆਪਣਾ ਸਿੱਖਿਆ ਦੇ ਵਿਕਾਸ ਤੇ ਪੂਰੀ ਤਰ੍ਹਾਂ ਜਿੰਨੀ ਵੀ ਆਪਾਂ ਨੂੰ ਆਈ ਹੈ ਗ੍ਰਾਂਟ ਉਹ ਲਗਾਈਏ, ਤਾਂ ਕਿ ਆਪਣੇ ਪਿੰਡਾਂ ਦੀ ਜਿਹੜੀ ਸਿੱਖਿਆ, ਆਪਣੇ ਬੱਚੇ ਜਿਹੜੇ ਸਿੱਖਿਆ ਨੇ ਵਧੀਆ ਸਿੱਖਿਆ ਪ੍ਰਾਪਤ ਕਰ ਸਕਣ ਜਾਂ ਪਿੰਡ ਦੇ ਵਿੱਚ ਜਿਹੜਾ ਆਪਣਾ ਸਕੂਲ ਹੈ ਵਧੀਆ ਢੰਗ ਦੇ ਨਾਲ ਚਲਾਇਆ ਜਾ ਸਕੇ। ਸਰ, ਹੋਰ ਕੀ? ਮਿੱਤਰ ਪਿੰਡ ਦੇ ਵਿੱਚ ਗੱਲ ਕੀਤੀ ਸੀਗੀ ਵੀ ਪਿੰਡਾਂ ਦੇ ਵਿੱਚ ਜਿਹੜੇ ਬੱਚਿਆਂ ਨੇ, ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਹੀ ਆਪਾਂ ਹੁਣ ਸਾਰੇ ਆਪਣੇ ਕੰਮਾਂ ਕਾਰਾਂ ਵਾਲੇ, ਆਪਾਂ ਘਰਾਂ ਦੇ ਵਿੱਚੋਂ ਬਾਹਰ ਆਪਣੇ ਕੰਮਾਂ ਤੇ ਚਲੇ ਜਾਂਦੇ ਹਾਂ ਜਾਂ ਘਰੇ ਆਪਾਂ ਜਾਂਦੇ ਹਾਂ ਤੇ ਆਪਾਂ ਘਰ ਜਾ ਕੇ ਇਹ ਦੇਖਦੇ ਹਾਂ ਕਿ ਆਪਣੇ ਬੱਚੇ ਉਹ ਜਾਂਦੇ ਆਪਾਂ ਬਾਅਦ ਚ ਤੇ ਆਪਣੇ ਫੋਨ ਨੂੰ ਪਹਿਲਾਂ ਪੈ ਜਾਂਦੇ ਨੇਗੇ ਕਿ ਸਾਨੂੰ ਜਿਹੜਾ ਫੋਨ ਹੀ ਚਾਹੀਦਾ ਦੇਖਣ ਨੂੰ। ਇਹਦੇ ਲਈ ਉਹਨਾਂ ਨੂੰ ਇਹਨਾਂ ਤੋਂ ਹਟਾਉਣ ਦੇ ਲਈ ਆਪਾਂ ਇੱਕ ਉਹਨਾਂ ਦੇ ਲਈ ਪੰਚਾਇਤ ਦੇ ਥਰੂ ਤੇ ਆਪਾਂ ਦੇਖ ਸਕਦੇ ਹਾਂ ਵੀ ਪਿੰਡ ਦੇ ਵਿੱਚ ਜਿਹੜੀ ਆ ਸਾਂਝੀ ਥਾਂ ਦੇ ਉੱਪਰ ਆਪਾਂ ਉਹਨਾਂ ਦੇ ਲਈ ਪਾਰਕਾਂ ਦਾ ਨਿਰਮਾਣ ਕਰੀਏ ਤੇ ਉਹਨਾਂ ਦੇ ਲਈ ਕੀ ਹੈ ਵੀ ਖੇਡਾਂ ਦਾ ਜਿਹੜਾ ਮੈਦਾਨ ਆ ਉਹ ਬਣਵਾਈਏ। ਤੇ ਉਹਦੇ ਵਿੱਚ ਤੁਹਾਨੂੰ ਸਰ ਨੇ ਦੱਸਿਆ ਸੀਗਾ ਪਹਿਲਾਂ ਵੀ ਆਪਾਂ ਇੱਕ ਤਰ੍ਹਾਂ ਦੀ ਇੱਕ ਕਮੇਟੀ ਬਣਾ ਕੇ ਉਹਨਾਂ ਦੇ ਜਿਹੜਾ ਖੇਡਾਂ ਦਾ ਆਪਾਂ ਬੱਚੇ ਚੁਣ ਕੇ ਆਪਣੇ ਪਿੰਡ ਦੇ ਵਿੱਚੋਂ, ਆਪਾਂ ਹੁਣ ਅਲੱਗ-ਅਲੱਗ ਇੱਥੇ ਪੰਚਾਇਤਾਂ ਦੇ ਮੈਂਬਰ ਜਿਹੜੇ ਬੈਠੇ ਨੇ, ਪੰਚ ਸਰਪੰਚ ਸਾਹਿਬਾਨ, ਤੇ ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਐਦਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਸ਼ੁਰੂ ਕਰਨ ਤੇ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਬੱਚੇ ਇਕੱਠੇ ਕਰਕੇ ਉਹਨਾਂ ਦੀ ਜਿਹੜੀ ਸਿਹਤ ਦੀ ਆਪਾਂ ਕਹਿੰਦੇ ਆ ਵੀ ਸੰਭਾਲ ਦੇ ਲਈ ਜਿਹੜਾ ਆਪਾਂ ਉਹਨਾਂ ਦੇ ਲਈ ਖੇਡ ਦਾ ਮੈਦਾਨ ਬਣਾਈਏ ਤੇ ਉਹਨਾਂ ਨੂੰ ਇੱਕ ਟੀਮ ਤਿਆਰ ਕਰਕੇ ਉਹਨਾਂ ਨੂੰ ਜਿਹੜੀਆਂ ਕਿੱਟਾਂ ਨੇ ਉਹ ਪ੍ਰੋਵਾਈਡ ਕਰੀਏ। ਬਾਕੀ ਆ ਜਾਂਦੀ ਹੈ ਜਿਵੇਂ ਹੁਣ ਆਪਾਂ ਜੇ ਔਰਤਾਂ ਦੇ ਆਪਾਂ ਅਨੁਕੂਲ ਪਿੰਡ ਦੀ ਗੱਲ ਕਰੀਏ ਵੀ ਔਰਤਾਂ ਦੇ ਅਨੁਕੂਲ ਜੇ ਪਿੰਡ ਬਣਾਉਣੇ ਨੇਗੇ ਤਾਂ ਔਰਤਾਂ ਦੇ ਨਾਲ ਆਪਾਂ ਕਹਿ ਦਿੰਦੇ ਹਾਂ ਜੀ ਲੇਡੀ ਸਰਪੰਚ ਬਣੇ ਨੇਗੇ ਤਾਂ ਉਹਨਾਂ ਦਾ ਇਹ ਫਰਜ਼ ਬਣਦਾ ਵੀ ਉਹ ਖੁਦ ਆਪਣਾ ਜਿਹੜਾ ਸਰਪੰਚੀ ਦਾ ਅਹੁਦਾ ਨੇ ਉਹਦੇ ਤੇ ਆਪਣਾ ਵਿਰਾਜਮਾਨ ਰਹਿਣ ਤੇ ਆਪਣਾ ਜਿਹੜਾ ਕੰਮ ਆ ਜ਼ਿੰਮੇਵਾਰੀ ਦੇ ਨਾਲ ਨਿਭਾਉਣ, ਕਿਉਂਕਿ ਪਿੰਡਾਂ ਦੇ ਵਿੱਚ ਕਈ ਇੱਦਾਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਜਿਹੜੀਆਂ ਔਰਤਾਂ ਦੇ, ਜਿਹੜੀਆਂ ਆਪਣੇ ਜੇ ਲੇਡੀ ਸਰਪੰਚ ਬਣੀ ਆ ਤਾਂ ਉਹ ਲੇਡੀ ਸਰਪੰਚ ਆ ਜਿਹੜੀ ਉਹਦੇ ਕੋਲ ਜਾ ਕੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਦੱਸਣ, ਕਿਉਂਕਿ ਇੱਕ ਔਰਤ ਹੀ ਔਰਤ ਦੀ ਜਿਹੜੀ ਗੱਲ ਹੈ ਉਹ ਚੰਗੇ ਤਰੀਕੇ ਨਾਲ ਸਮਝ ਸਕਦੇ ਨੇ।
ਅੱਗੇ ਆਪਾਂ ਇਹੀ ਗੱਲ ਕਰਾਂਗੇ ਵੀ ਜੇਕਰ ਆਪਾਂ ਦੇਖਿਆ ਨੇ ਹੁਣ ਚੋਣਾਂ ਹੋਈਆਂ ਨੇ, ਤੁਸੀਂ ਸਰਪੰਚ ਸਾਹਿਬਾਨ ਲੇਡੀਜ਼ ਵੀ ਇੱਥੇ ਬੈਠੇ ਹੋਏ ਨੇ ਤੇ ਪੰਚ ਸਾਹਿਬਾਨ ਜਿਹੜੀਆਂ ਲੇਡੀਜ਼ ਉਹ ਬੈਠੀਆਂ ਹੋਈਆਂ ਨੇਗੀਆਂ। ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਆਪਾਂ ਜਦੋਂ ਚੋਣਾਂ ਹੁੰਦੀਆਂ ਨੇ, ਆਪਾਂ ਜਿਹੜੀ ਲੇਡੀ ਸਰਪੰਚ ਦੇ ਲਈ ਉਹਨੂੰ ਚੋਣ ਦੇ ਲਈ ਆਪਾਂ ਖੜਾ ਕਰ ਲੈਂਦੇ ਆ ਤੇ ਉਹ ਚੋਣ ਹੋ ਗਈ ਤੇ ਉਹ ਸਰਪੰਚ ਹੈ ਜਿਹੜੀ ਉਹ ਆਪਾਂ ਕਹਿੰਦੇ ਵੀ ਚੁਣੀ ਲਈ ਗਈ ਹੈ, ਤੇ ਉਹਦੇ ਲਈ ਕੀ ਹੈ, ਇੱਕ ਸਿਰਫ ਉਹਨੂੰ ਚੋਣ ਦੇ ਲਈ ਹੀ ਰੱਖ ਲਿਆ ਜਾਂਦਾ ਤੇ ਉਹਨੂੰ ਜਿਹੜਾ ਕੰਮ ਹੈ ਉਹ ਨਹੀਂ ਸੌਂਪਿਆ ਜਾਂਦਾ ਵੀ ਤੂੰ ਜਿਹੜਾ ਪੰਚਾਇਤ ਦਾ ਕੰਮ ਹੈ ਉਹ ਤੁਸੀਂ ਕਰਨਾ। ਇਹਦੇ ਲਈ ਇਹ ਲੇਡੀਜ਼ ਨੇ ਜੇ ਖੁਦ ਸਰਪੰਚ ਬਣੀ ਹੈ ਤਾਂ ਆਪਾਂ ਦੇਖਦੇ ਹਾਂ ਕਿ ਹੁਣ ਸਮਾਜ ਦੇ ਵਿੱਚ ਹੋਰ ਵੀ ਕਈ ਜਿਹੜੇ ਅਦਾਰੇ ਨੇ ਜਾਂ ਸੰਸਥਾਵਾਂ ਨੇ ਜਾਂ ਆਪਾਂ ਕਹਿ ਦਈਏ ਨੈਸ਼ਨਲ ਲੈਵਲ ਤੱਕ ਜਿਹੜੀਆਂ ਲੇਡੀਜ਼ ਨੇ ਅੱਜ ਕੱਲ੍ਹ ਸਭ ਤੋਂ ਅੱਗੇ ਆ ਰਹੀਆਂ ਨੇਗੀਆਂ ਆਪਣੇ ਕੰਮਾਂ ਦੇ ਵਿੱਚ। ਜੇ ਆਪਾਂ ਕਹਿ ਦਈਏ ਵੀ ਡਾਕਟਰੀ ਲਾਈਨ ਦੇ ਵਿੱਚ ਕਹਿ ਦਈਏ ਜਾਂ ਹੋਰ ਵੀ ਆਪਾਂ ਬਾਕੀ ਕੰਮਾਂ ਦੇ ਵਿੱਚ ਕਹਿ ਦਈਏ ਵੀ ਨੈਸ਼ਨਲ ਲੈਵਲ ਤੱਕ ਜਿਹੜੀਆਂ ਲੇਡੀਜ਼ ਆ, ਅੱਜ ਤੱਕ ਜਿਹੜੀਆਂ ਕੁੜੀਆਂ ਨੇ ਉਹ ਆਪਣਾ ਕੰਮ ਨੇ ਨਿਭਾ ਰਹੀਆਂ ਨੇ ਆਪਣੀ ਜ਼ਿੰਮੇਵਾਰੀ। ਇਹਦੇ ਲਈ ਆਪਾਂ ਹੁਣ ਇਹ ਵੀ ਜ਼ਰੂਰੀ ਹੋ ਜਾਂਦਾ ਵੀ ਜੇ ਲੇਡੀ ਸਰਪੰਚ ਬਣੀ ਹੈ ਤਾਂ ਉਹਨੂੰ ਆਪਣੇ ਅਹੁਦੇ ਤੇ ਖੁਦ ਬਿਰਾਜਮਾਨ ਹੋਣਾ ਚਾਹੀਦਾ ਹੈ। ਇਹ ਨਹੀਂ ਹੈਗਾ ਵੀ ਉਹ ਆਪ ਲੇਡੀ ਸਰਪੰਚ ਬਣ ਗਈ ਤੇ ਉਹਨੇ ਕੀ ਕੀਤਾ, ਬਾਕੀ ਜਿਹੜੇ ਉਹਦੇ ਘਰ ਦੇ ਮੈਂਬਰ ਨੇ ਵੀ ਉਹ ਆਪਣੀ ਜਿਹੜੀ ਬਾਕੀ ਦੀ ਜ਼ਿੰਮੇਵਾਰੀ, ਉਹਦੇ ਬਾਹਰਲੇ ਕੰਮ ਨੇ, ਉਹ ਬਾਕੀ ਦੀ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਉਹ ਨਿਭਾ ਰਹੇ ਨੇ। ਇਹਦੇ ਲਈ ਜ਼ਰੂਰੀ ਹੈ ਵੀ ਜੇਕਰ ਉਹ ਸਰਪੰਚ ਬਣੇ ਨੇ ਤਾਂ ਉਹਨਾਂ ਨੂੰ ਆਪਣੀ ਜਿਹੜੀ ਅਹੁਦੇ ਤੇ ਜਿਹੜਾ ਬਿਰਾਜਮਾਨ ਹੋਏ ਨੇ, ਉਹਨਾਂ ਨੂੰ ਆਪਣੇ ਕੰਮਾਂ ਨੂੰ ਖੁਦ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਵੀ ਉਹ ਜਿਹੜਾ ਆਪਣਾ ਕੰਮ ਹੈ ਆਪਣੀ ਜ਼ਿੰਮੇਵਾਰੀ ਦੇ ਨਾਲ ਨਿਭਾਉਣ ਤੇ ਪੰਚਾਇਤੀ ਕੰਮਾਂ ਦਾ ਆਪਣਾ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਉਹਨੂੰ ਆਪਣੀ ਪੂਰੀ ਤਨਦੇਹੀ ਦੇ ਨਾਲ ਉਹਦੇ ਵਿੱਚ ਆਪਣਾ ਯੋਗਦਾਨ ਪਾਉਣ। ਜਿਹੜਾ ਆਪਣਾ ਟੌਪਿਕ ਆ ਉਹਨੂੰ ਕੰਪਲੀਟ ਕਰਦੇ ਹੋਏ ਮੈਂ ਹੁਣ ਸਾਰੇ ਜਿੰਨੇ ਵੀ ਇੱਥੇ ਆਪਣੇ ਸਰਪੰਚ ਸਾਹਿਬਾਨ ਤੇ ਪੰਚ ਸਾਹਿਬਾਨ ਆਏ ਹੋਏ ਨੇ, ਅਸੀਂ ਸਾਡਾ ਸਹਿਯੋਗ ਦੇਣ ਦੇ ਲਈ ਤੁਸੀਂ ਸਾਡੇ ਭਾਗੀਦਾਰ ਬਣੇ ਹੋ, ਇਸ ਦੇ ਲਈ ਅਸੀਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਕੱਲ੍ਹ ਦੀ ਆਪਣੀ ਟ੍ਰੇਨਿੰਗ ਹੈ ਜਿਹੜੀ ਉਹ ਇੱਕ ਦਿਨ ਦੀ ਰਹਿ ਗਈ, ਆਪਾਂ ਕੱਲ੍ਹ ਨੂੰ ਫਿਰ ਇੱਕ ਦੂਜੇ ਦੇ ਰੂਬਰੂ ਹੋਵਾਂਗੇ ਤੇ ਆਪਣਾ ਜਿਹੜਾ ਪ੍ਰੋਗਰਾਮ ਆਪਾਂ ਕੱਲ੍ਹ ਜਿਹੜਾ ਉਹ ਕੰਪਲੀਟ ਕਰਾਂਗੇ।
ਹਾਂਜੀ ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਮਲਜੀਤ ਕੌਰ, ਪਿੰਡ ਬੀਜਾਪੁਰ ਕੋਠਿਆਂ ਤੋਂ। ਹਾਂਜੀ, ਸਾਡੀ ਇੱਥੇ ਟ੍ਰੇਨਿੰਗ ਲੱਗੀ ਹੈ ਜੀ ਖੰਨਾ ਬਲਾਕ 'ਚ, 3 ਰੋਜ਼ਾ ਟ੍ਰੇਨਿੰਗ ਹੈ ਜੀ। ਅੱਜ ਸਾਡਾ ਦੂਜਾ ਦਿਨ ਆ ਤੇ ਸਾਨੂੰ ਟੀਮ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ। ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਸਮਝਾਈਆਂ ਗਈਆਂ ਹੈ ਤੇ ਸਾਡੇ ਆਉਣ ਵਾਲੇ ਸਮੇਂ ਵਿੱਚ ਇਹ ਸਾਡੇ ਬਹੁਤ ਕੰਮ ਆਉਣ ਵਾਲੀਆਂ ਗੱਲਾਂ ਨੇ ਜੋ ਸਾਨੂੰ ਨਹੀਂ ਸੀਗੀਆਂ ਪਤਾ। ਅਸੀਂ ਨਵੇਂ ਬਣੇ ਆ ਜੀ, ਨਵੇਂ ਚੁਣੇ ਹੋਏ ਆ, ਸਾਨੂੰ ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਹਾਂਜੀ।
ਹਾਂਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਮੇਰਾ ਮੈਸੇਜ ਇਹੀ ਹੈ ਜੀ, ਆਪਾਂ ਨੂੰ ਇਹ ਮਤਲਬ ਜ਼ਿੰਮੇਵਾਰੀ ਮਿਲੀ ਆ, ਆਪਾਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਇਮਾਨਦਾਰੀ ਨਾਲ ਨਿਭਾਈਏ ਤੇ ਆਪਣੇ ਪਿੰਡਾਂ ਨੂੰ ਵਧੀਆ ਬਣਾਈਏ। ਮੇਰਾ ਤਾਂ ਇਹੀ ਹੈ ਜੀ, ਜਿਹੜਾ ਮੇਰਾ ਪਿੰਡ ਆ ਮੈਂ ਉਹਨੂੰ ਆਪਣਾ ਵਧੀਆ ਤਰੀਕੇ ਨਾਲ ਆਪਣੇ ਪਿੰਡ ਨੂੰ ਵਧੀਆ ਬਣਾਵਾਂ ਤੇ ਮੈਂ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਕਰਦੀ ਹਾਂ ਜੀ ਕਿ ਆਪਾਂ ਆਪਣੇ ਪਿੰਡ ਸਾਰੇ ਹੀ ਵਧੀਆ ਬਣਾਈਏ।
ਬਹੁਤ ਧੰਨਵਾਦ ਜੀ ਤੁਹਾਡਾ।
Thank you.
ਹਾਂਜੀ ਸਰਪੰਚ ਸਾਹਿਬ, ਤੁਸੀਂ ਇਹ ਜਿਹੜੀ ਟ੍ਰੇਨਿੰਗ ਹੋਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਪ੍ਰੀਤ ਕੌਰ, ਪੰਚ ਪਿੰਡ ਕੋਟਲਾ ਢੱਕ। ਮੈਂ ਫਸਟ ਟਾਈਮ ਪੰਚ ਬਣੀ ਹਾਂ ਤੇ 3 ਰੋਜ਼ਾ ਕੈਂਪ ਚੱਲ ਰਿਹਾ, ਅਸੀਂ ਟ੍ਰੇਨਿੰਗ ਦੇ ਵਿੱਚ ਆ ਰਹੇ ਹਾਂ ਤੇ ਪਿਛਲੇ 2 ਦਿਨ ਤੋਂ ਅਸੀਂ ਕੈਂਪ ਲਾ ਰਹੇ ਹਾਂ। ਜੋ ਟੀਚਰ ਸਾਹਿਬਾਨ ਜੋ ਆ ਰਹੇ ਨੇਗੇ, ਸਾਨੂੰ ਬਹੁਤ ਵਧੀਆ ਸਿੱਖਿਆ ਦੇ ਰਹੇ ਨੇ ਤੇ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਸੀਗੀਆਂ ਜਿਨ੍ਹਾਂ ਬਾਰੇ ਸਾਨੂੰ ਬਿਲਕੁਲ ਵੀ ਨੌਲੇਜ ਨਹੀਂ ਸੀਗੀ ਤੇ ਅਸੀਂ ਉਹ ਸਿੱਖੀਆਂ ਨੇਗੀਆਂ। ਤੇ ਸਾਡਾ ਮਤਲਬ ਇਹੀ ਪ੍ਰਣ ਆ ਵੀ ਅਸੀਂ ਪੂਰੀ ਮਿਹਨਤ ਦੇ ਨਾਲ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਈਏ ਤੇ ਉਹਦਾ ਵਿਕਾਸ ਕਰੀਏ ਇਮਾਨਦਾਰੀ ਦੇ ਨਾਲ। Thank
ਤੇ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰਾ ਇਹੀ ਹੈ, ਸਾਰੇ ਜੋ ਵੀ ਨਵੇਂ ਚੁਣੇ ਹੋਏ ਪੰਚ ਨੇ, ਸਰਪੰਚ ਨੇ, ਵੀ ਜੋ ਵੀ ਆਪਾਂ ਨੂੰ ਇਹ ਅਹੁਦਾ ਮਿਲਿਆ, ਸਾਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ ਤੇ ਆਪਣੇ ਪਿੰਡ ਦੇ ਵਿੱਚ ਮਤਲਬ ਲੜਾਈਆਂ ਝਗੜਿਆਂ ਤੋਂ ਉੱਚੇ ਉੱਠ ਕੇ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੀਦਾ।
ਬਹੁਤ ਧੰਨਵਾਦ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹ ਟ੍ਰੇਨਿੰਗ ਦੇ ਬਾਰੇ ਵਿੱਚ?
ਮੇਰਾ ਨਾਮ ਹਰਪ੍ਰੀਤ ਕੌਰ ਹੈ, ਮੈਂ ਪਿੰਡ ਮਾਜਰੀ ਤੋਂ ਹਾਂ। ਅੱਜ ਜੋ ਸਾਨੂੰ 3 ਰੋਜ਼ਾ ਕੈਂਪ ਲੱਗਿਆ ਹੈ ਪੰਚ ਸਰਪੰਚਾਂ ਦਾ, ਇਹ 'ਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਜੋ ਸਾਨੂੰ ਨਹੀਂ ਪਤਾ ਸੀ ਹੁਣ ਤੱਕ। ਜੋ ਇਹ ਟ੍ਰੇਨਿੰਗ ਲੱਗੀ ਹੈ 3 ਰੋਜ਼ਾ ਪੰਚਾਂ ਸਰਪੰਚਾਂ ਦੀ, ਇਹ ਬਹੁਤ ਵਧੀਆ ਸੀ। ਜੋ ਸਾਨੂੰ ਪੰਚਾਂ ਸਰਪੰਚਾਂ ਦੇ ਫਰਜ਼ ਸੀ, ਉਹਨਾਂ ਬਾਰੇ ਕੁਛ ਨਹੀਂ ਪਤਾ ਸੀ, ਸਾਨੂੰ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਮਝਾਇਆ। ਜੋ ਸਾਡੇ ਕੰਮ ਨੇ ਵੀ ਤੁਸੀਂ ਇੱਦਾਂ ਕੰਮ ਕਰਨੇ ਨੇ ਪਿੰਡ ਵਿੱਚ, ਪਿੰਡ ਨੂੰ ਵਧੀਆ ਬਣਾਉਣਾ ਹੈ, ਵਧੀਆ ਕੰਮ ਕਰਨੇ ਨੇ, ਨਸ਼ਾ ਮੁਕਤ ਪਿੰਡ ਬਣਾਉਣੇ ਨੇ ਅਤੇ ਸਫਾਈ, ਪਿੰਡ ਦੀ ਸਫਾਈ ਬਾਰੇ ਸਾਰਾ ਸਮਝਾਇਆ। ਇੱਥੇ ਵੱਖ ਵੱਖ ਵਿਭਾਗ ਦੇ ਉਹ ਆਏ ਅਧਿਕਾਰੀ ਸਾਹਿਬਾਨ ਆਏ, ਉਹਨਾਂ ਨੇ ਸਾਨੂੰ ਬਹੁਤ ਵਧੀਆ ਢੰਗ ਨਾਲ ਸਮਝਾਇਆ।
ਅਧਿਕਾਰੀ ਸਾਹਿਬ। ਸੰਬੋਧਨ ਕੀਤਾ ਜੀ।
ਹਾਂਜੀ, ਸੰਬੋਧਨ ਕਰਿਆ ਵੀ ਤੁਸੀਂ ਕੰਮ ਕਿੱਦਾਂ ਕਰਨਾ ਏ।
ਤੇ ਇੱਥੇ ਜਿਹੜੇ ਪ੍ਰਬੰਧ ਹੋਏ ਨੇ ਜੀ ਸਿਖਲਾਈ ਦੌਰਾਨ, ਉਹਨਾਂ ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਜੋ ਪ੍ਰਬੰਧ ਸੀ ਉਹ ਬਹੁਤ ਵਧੀਆ ਸੀ। ਚਾਹ ਪਾਣੀ ਦਾ, ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਸੀ ਅਤੇ ਬੈਠ ਹਾਂਜੀ, ਬਹੁਤ ਵਧੀਆ ਸੀ ਸਰ।
ਅਧਿਕਾਰੀਆਂ ਦਾ ਵੀ ਤਾਲਮੇਲ ਵਧੀਆ ਸੀਗਾ ਜੀ? ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਆਪਣੇ ਜਿਹੜੇ ਹੋਰ ਵੀ ਤੁਹਾਡੇ ਅੱਗੋਂ ਬਹੁਤ ਸਾਰੇ ਸਰਪੰਚ ਨਵੇਂ ਬਣੇ ਨੇ, ਪੰਚ ਨਵੇਂ ਬਣੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੋ ਨਵੇਂ ਪੰਚ ਸਰਪੰਚ ਬਣੇ ਨੇ, ਉਹਨਾਂ ਨੂੰ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ। ਸਾਰੇ ਪਿੰਡ ਦੇ ਵਿੱਚ ਸਾਰੇ ਲੋਕਾਂ ਨਾਲ ਰਲ ਕੇ ਰਹਿਣਾ ਚਾਹੀਦਾ, ਜੋ ਵੀ ਹੈ ਸਾਰਿਆਂ ਦੇ ਕੰਮ ਕਰਨੇ ਚਾਹੀਦੇ ਨੇ।
ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਬਹੁਤ ਵਧੀਆ ਟੋਪਿਕ ਸਿਖਾਇਆ, ਬਹੁਤ ਵਧੀਆ ਜਾਣਕਾਰੀ ਸਾਨੂੰ ਮਿਲੀ ਆ, ਬੱਚਿਆਂ ਦੇ ਸਕੂਲ ਬਾਰੇ ਮਿਲੀ ਆ ਜੀ, ਸਾਰੇ ਕਾਸੇ ਜ਼ਮੀਨਾਂ ਬਾਰੇ ਮਿਲੀ ਆ, ਸਾਰੇ ਕਾਸੇ ਬਾਰੇ ਮਿਲੀ ਆ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ, ਆਪਦਾ ਟਾਈਮ ਕੱਢ ਕੇ ਇਹ ਸਾਨੂੰ ਇਹ ਟੋਪਿਕ ਸਿਖਾਉਣ ਆਏ ਨੇ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ ਤੁਸੀਂ ਆਪਣਾ?
ਮੈਂ ਹਰਜੀਤ ਕੌਰ, ਪਿੰਡ ਬੀਜਾਪੁਰ ਕੋਠੀ।
ਠੀਕ ਹੈ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਆਪਣੇ ਨਵੇਂ ਬਣੇ ਪੰਚਾਂ ਸਰਪੰਚਾਂ ਨੂੰ?
ਹਾਂਜੀ, ਮੈਂ ਪੰਚਾਂ ਸਰਪੰਚਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੋ ਵੀ ਆਪਾਂ ਨੂੰ ਸਰਕਾਰ ਨੇ ਚੁਣਿਆ, ਪਿੰਡ ਦਿਆਂ ਨੇ ਚੁਣਿਆ, ਆਪਾਂ ਸਾਰੇ ਕੰਮ ਵਧੀਆ ਤਰੀਕੇ ਨਾਲ ਕਰੀਏ ਜੀ।
ਬਹੁਤ ਧੰਨਵਾਦ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਵੀ ਕੋਈ ਦੋ ਗੱਲਾਂ ਜ਼ਰੂਰ ਕਹੋ।
ਹਾਂਜੀ, ਮੇਰਾ ਨਾਮ ਬੱਬਲਜੀਤ ਕੌਰ ਆ, ਮੈਂ ਪਿੰਡ ਮਾਜਰੀ ਦੀ ਸਰਪੰਚ। ਮੇਰਾ ਵਿਸ਼ਾ ਜੀ ਇਹੀ ਆ, ਜੋ ਵੀ ਸਾਨੂੰ ਟ੍ਰੇਨਿੰਗ ਹੁਣ ਤੱਕ ਦਿੱਤੀ ਆ, 3 ਰੋਜ਼ਾਂ ਦੇ ਵਿੱਚ 2 ਦਿਨ ਹੋ ਗਏ ਨੇਗੇ, ਅਸੀਂ ਬਹੁਤ ਕੁਛ ਸਿੱਖਿਆ ਵਾ। ਜੋ ਸਾਨੂੰ ਬਹੁਤ ਕੁਛ ਸਿੱਖਣ ਦੇ ਬਾਵਜੂਦ ਵੀ ਸਾਨੂੰ ਬਹੁਤ ਵਿੱਚ ਗੱਲਾਂ ਇੱਦਾਂ ਦੀਆਂ ਵੀ ਪਤਾ ਲੱਗੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਹੁਣ ਤੱਕ ਵੀ ਅਸੀਂ ਜਾਣੂ ਨਹੀਂ ਸੀਗੇ। ਹਾਂਜੀ, ਇਹ ਟ੍ਰੇਨਿੰਗ ਜੀ ਸਾਡੇ ਲਈ ਬਹੁਤ ਵਧੀਆ ਸੀਗੀ। ਮੈਂ ਪਹਿਲੀ ਵਾਰ ਸਰਪੰਚ ਬਣੀ ਹਾਂ, ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ। ਮੈਂ ਆਪਣੇ ਪਿੰਡ ਦੇ ਵਿੱਚ ਬਹੁਤ ਕੁਛ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਸਿੱਖ ਕੇ ਹੀ ਕਰਨਾ ਪੈਣਾ ਜੀ, ਕਿਉਂਕਿ ਮੈਂ ਪਹਿਲੀ ਵਾਰ ਸਰਪੰਚ ਬਣੀ ਹਾਂ। ਸਿੱਖਣ ਤੋਂ ਹੀ ਬੰਦਾ, ਇੱਕ ਟੀਚਰ ਹੁੰਦੇ ਨੇ ਜੋ ਆਪਾਂ ਨੂੰ ਸਿਖਾਉਂਦੇ ਨੇ, ਉਸ ਤੋਂ ਬਾਅਦ ਹੀ ਆਪਾਂ ਨੂੰ ਸਭ ਕੁਛ ਪਤਾ ਲੱਗਦਾ ਵਾ। ਇਹ ਮੈਂ ਦਫ਼ਤਰ ਦੇ ਵਿੱਚ ਜੋ ਵੀ ਟੀਚਰ ਆਏ ਨੇ, ਸਾਨੂੰ ਸਿਖਾਇਆ ਬਹੁਤ ਕੁਛ ਇਹਨਾਂ ਨੇ, ਅਸੀਂ ਸਿੱਖਿਆ ਵੀ ਆ।
ਇੱਥੋਂ ਦੇ ਹਾਂਜੀ, ਪ੍ਰਬੰਧਾਂ ਬਾਰੇ ਕੋਈ ਕਹਿਣਾ ਚਾਹੁੰਦੇ ਹੋ, ਜਿਹੜੇ ਪ੍ਰਬੰਧ ਹੋਏ ਨੇ ਜੀ ਇੱਥੇ?
ਹਾਂਜੀ, ਦਫ਼ਤਰ ਦੇ ਵਿੱਚ ਜੀ ਬਹੁਤ ਵਧੀਆ ਪ੍ਰਬੰਧ ਹੋਏ ਨੇ, ਚਾਹ ਪਾਣੀ ਦਾ ਵੀ ਬਹੁਤ ਵਧੀਆ, ਬਾਕੀ ਰੋਟੀ ਪਾਣੀ ਦੀ ਵੀ ਵਧੀਆ ਸੇਵਾ ਕੀਤੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਧੀਆ ਕੰਮ ਆਉਣਗੀਆਂ ਜੀ ਗੱਲਾਂ ਬਾਤਾਂ ਜਿਹੜੀਆਂ ਦੱਸੀਆਂ ਗਈਆਂ?
ਹਾਂਜੀ, ਜੋ ਵੀ ਸਾਨੂੰ ਗੱਲਾਂ ਦੱਸੀਆਂ ਨੇ, ਇਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣ ਵਾਲੀਆਂ ਨੇ। ਅਸੀਂ ਆਪਣੇ ਪਿੰਡ ਦੇ ਵਿੱਚ ਜੋ ਵੀ ਕੰਮ ਕਰਾਂਗੇ, ਵਧੀਆ ਹੀ ਕਰਾਂਗੇ, ਲੋਕਾਂ ਨਾਲ ਰਲ ਮਿਲ ਕੇ ਕਰਾਂਗੇ, ਬਿਨਾਂ ਲੜਾਈ ਝਗੜੇ ਤੋਂ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੇਰਾ ਮੈਸੇਜ ਇਹੀ ਆ ਸਰ ਵੀ ਜੋ ਵੀ ਪੰਚ ਸਰਪੰਚ ਬਣੇ ਨੇਗੇ, ਆਪਣੇ ਪਿੰਡ ਦੇ ਵਿੱਚ ਵਧੀਆ ਹੀ ਕੰਮ ਕਰਨ, ਤਾਂ ਕਿ ਅੱਗੇ ਜਾ ਕੇ ਉਹਨਾਂ ਦਾ ਨਾਮ ਰੌਸ਼ਨ ਹੋਵੇ ਵੀ ਹਾਂ, ਆਹ ਪਿੰਡ ਦੇ ਆਹ ਸਰਪੰਚ ਬਣੇ ਹੋਏ ਸੀ।
ਬਹੁਤ ਧੰਨਵਾਦ ਜੀ।
Thank you ਜੀ।